ਵਪਾਰ ਸੁੱਚਾ ਵਪਾਰ ਵੀ ਹੁੰਦਾ, ਲੁੱਚਾ ਵਪਾਰ ਵੀ ਹੁੰਦਾ। ਸੁੱਚਾ ਵਪਾਰ ਕਰੋ ਕਿ ਸਾਫ਼ ਸੁਥਰਾ ਕਰੋ, ਚੰਗਾ ਜਾਨਵਰ ਲਿਆਓ। ਫਰੀਦਕੋਟ ਸ਼ੋਅ ਤੋਂ ਜਦੋਂ ਘੋੜੀ ਜਿੱਤੀ ਸੀਗੀ ਇਹ, ਉਸ ਤੋਂ ਬਾਅਦ ਆਪਾਂ ਘੋੜੀ ਲੈ ਲਈ ਸੀਗੀ। ਆਪਾਂ ਇੱਕ ਦਰਜੇ ਤੋਂ ਦੇਖਦੇ ਹਾਂ, ਮੈਨੂੰ ਕੋਈ ਅਲੀਸ਼ਾਨ ਦਾ, ਕੋਈ ਮੱਝੂ ਕੀ ਬਲੱਡ ਦਾ ਮੈਟਰ ਨਹੀਂ ਕਰਦੀ।
ਠੀਕ ਹੈ ਬਾਈ।
ਕਿ ਜਾਨਵਰ ਦੇਖੀਦਾ ਚੰਗਾ ਕਿਹੜਾ।
ਚੰਗਾ।
ਕਿ ਫਿਰ ਚੰਗਾ ਜਾਨਵਰ ਆਉਂਦਾ, ਕੋਈ ਸਿੱਖਣ ਨੂੰ ਮਿਲਦਾ ਵੀਰੇ।
ਬਛੇਰਾ ਦਿਖਾਉਣ ਲੱਗਿਆ ਤੁਹਾਨੂੰ ਉੱਡਣਾ ਸੱਪ। ਬਛੇਰੇ ਨੂੰ ਦੇਖ ਕੇ ਅੰਦਾਜ਼ਾ ਤੁਸੀਂ ਲਾ ਲਿਆ ਹੋਣਾ ਕਿ ਨਾਂ ਇਹ ਤੇ ਬਿਲਕੁਲ ਸਹੀ ਢੁਕਦਾ, ਨੀਲਾ ਪੰਜ ਕਲਿਆਣ ਬਛੇਰਾ। ਇਹਦੇ ਖਾਨਦਾਨ ਦੀ ਗੱਲ ਵੀ ਕਰਾਂਗੇ, ਬਾਈ ਲਾਡੀ ਤੋਂ ਸਾਰੀ ਡਿਟੇਲ ਲਵਾਂਗੇ। ਬਹੁਤ ਹੀ ਤਕੜੀਆਂ ਦੋ ਬਲੱਡ ਲਾਈਨਾਂ ਦਾ ਸੁਮੇਲ ਹੈ ਇਹ ਬਛੇਰਾ ਉੱਡਣਾ ਸੱਪ। ਅਗਰੈਸ਼ਨ ਬਹੁਤ ਆ, ਅਜੇ ਉਮਰ ਨਵੀਂ ਆ, ਟਿਕ ਕੇ ਥੋੜਾ ਘੱਟੇ ਖੜਿਆ, ਅਗਰੈਸ਼ਨ ਬਹੁਤ ਦਿਖਾਇਆ ਇਹਨੇ। ਪਰ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਹਿੰਦੁਸਤਾਨ ਦੀਆਂ ਦੋ ਟੌਪ ਦੀਆਂ ਬਲੱਡ ਲਾਈਨਾਂ ਦਾ ਸੁਮੇਲ ਹੈ ਇਹ ਬਛੇਰਾ। ਆਉਣ ਵਾਲੇ ਟਾਈਮ 'ਚ ਪੂਰਾ ਨਾਮ ਕਰਨਾ, ਕਿਉਂਕਿ ਕੱਦ ਕਾਠ ਵੀ ਬਹੁਤ ਸੋਹਣਾ ਇਹਦਾ, ਮਾਰਕਿੰਗ ਬਹੁਤ ਪਿਆਰੀ ਆ। ਨੀਲਾ ਬਛੇਰਾ ਪ੍ਰੋਪਰ ਪੰਚ ਕਲਿਆਣਾ, ਥੋੜੇ ਥੋੜੇ ਪੈਰ ਚਿੱਟੇ ਆ ਤੇ ਮੱਥੇ ਪ੍ਰੋਪਰ ਪਟਾ। ਤੇ ਇਹ ਵੀ ਬਾਈ ਨੇ ਓਪਨ ਫੋਰ ਸਟੱਡ ਕਰਤਾ। ਪਹਿਲਾਂ ਆਪਾਂ ਤੁਹਾਨੂੰ ਇੱਕ ਭਾਰਤ ਰਤਨ ਦਾ ਬਛੇਰਾ ਦਿਖਾਇਆ ਸੀ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ, ਤੇ ਇਹ ਵੀ ਬਹੁਤ ਟੌਪ ਦੀ ਬਲੱਡ ਲਾਈਨ ਦਾ ਬਛੇਰਾ, ਇਹ ਵੀ ਓਪਨ ਫੋਰ ਸਟੱਡ ਕਰਤਾ। ਇਹਦੀ ਹਾਈਟ ਆ ਜਿਹੜੀ ਉਹ 64.5 ਇੰਚ ਆ। ਬਾਕੀ ਕੰਨ ਕੁੰਨ ਤੁਸੀਂ ਦੇਖ ਲਓ ਵੀਡੀਓ 'ਚ, ਬਹੁਤ ਹੀ ਖੂਬਸੂਰਤ ਤੇ ਕੁੰਡੀਦਾਰ ਕੰਨ ਆ। ਬਾਕੀ ਧੌਣ ਧੂਣ ਬਹੁਤ ਸੋਹਣੀ ਆ, ਫੇਸ ਵਗੈਰਾ। ਬਾਈ ਲਾਡੀ ਨੇ ਇਦੋਂ ਪਹਿਲਾਂ ਕੋਈ ਫੋਟੋ ਵੀਡੀਓ ਸੋਸ਼ਲ ਮੀਡੀਆ ਤੇ ਇਹਦੀ ਬਿਲਕੁਲ ਵੀ ਨਹੀਂ ਸ਼ੇਅਰ ਕੀਤੀ, ਤੇ ਫਸਟ ਟਾਈਮ ਹੀ ਆਪਾਂ ਆਪਣੀ ਵੀਡੀਓ ਦੇ ਵਿੱਚ ਇਹਨੂੰ ਦਿਖਾਉਣ ਲੱਗੇ ਹਾਂ। ਬਹੁਤ ਮਜ਼ਬੂਤ ਤੇ ਇੱਕ ਤਗੜਾ ਘੋੜਾ ਬਣਨਾ, ਕਿਉਂਕਿ ਇਹਦੀ ਮਾਂ ਵੀ ਸ਼ੋਅ ਵਿਨਰ ਘੋੜੀ ਆ, ਬਹੁਤ ਚੰਗੀ ਤੇ ਮਜ਼ਬੂਤ। ਉਹ ਵੀ ਬਾਈ ਦੇ ਫਾਰਮ ਦੇ ਉੱਪਰ ਆ। ਇਹ ਹੋਮ ਬਰੀਡ ਆ ਬਛੇਰਾ। ਬਾਈ ਕਹਿੰਦਾ ਵੀ ਜਦੋਂ ਘੋੜੀ ਸ਼ੋਅ ਜਿੱਤੀ ਸੀ ਤਾਂ ਆਪਾਂ ਉਹ ਖਰੀਦ ਕੇ ਫਿਰ ਉਸ ਤੋਂ ਬਾਅਦ ਮੇਟ ਕਰਾਈ ਤੇ ਇਹ ਬਛੇਰਾ ਆਇਆ, ਇਹਨੂੰ ਤਿਆਰ ਕਰ ਰਿਹਾ ਬਾਈ। ਤੇ Sekhon Stud Farm Rania ਦੇ ਤੁਹਾਨੂੰ ਹੋਰ ਜਾਨਵਰ ਵੀ ਇਸ ਵੀਡੀਓ 'ਚ ਦਿਖਾਉਣੇ ਆ, ਬਹੁਤ ਹੀ ਖੂਬਸੂਰਤ। ਇੱਕ ਤਾਂ ਬਾਈ ਨੇ ਨੀਲਾ ਬਛੇਰਾ ਤਿਆਰ ਕੀਤਾ ਤੇ ਇੱਕ ਭਾਰਤ ਰਤਨ ਦਾ ਕਾਲਾ ਬਛੇਰਾ। ਤੇ ਵਾਈਟ ਕੋਬਰੇ ਨੂੰ ਤਾਂ ਸਾਰੇ ਘੋੜਿਆਂ ਵਾਲੇ ਭਰਾ ਜਾਣਦੇ ਆ, ਉਹ ਵੀ ਅੱਗੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਣਾ ਵਾਈਟ ਕੋਬਰਾ। ਸਭ ਤੋਂ ਪਹਿਲਾਂ ਇਹ ਤੇ ਝਾਤੀ ਮਾਰ ਲਓ, ਦੇਖੋ ਥੋੜੇ ਥੋੜੇ ਪੈਰ ਚਿੱਟੇ ਆ ਚਾਰੇ ਤੇ ਮੱਥੇ ਪ੍ਰੋਪਰ ਪਟਾ, ਬਿਲਕੁਲ ਇਹਨੇ ਨੀਲਾ ਹੋ ਜਾਣਾ ਆਉਣ ਵਾਲੇ ਟਾਈਮ 'ਚ। ਅਜੇ ਇਹਦੇ ਵਾਲ ਨੇ ਜਿਹੜੇ ਉਹ ਵਿੱਚ ਕਾਲੇ ਨੇ, ਹੌਲੀ ਹੌਲੀ ਨੀਲਾ ਹੁੰਦਾ ਜਾ ਰਿਹਾ। ਤੇ ਦੂਜੀ ਆਹ ਬਛੇਰੀ ਆ ਗਈ, ਇਹ ਵੀ ਬਹੁਤ ਖੂਬਸੂਰਤ ਆ। ਇਹ ਆ ਮੱਝੂ ਕੇ ਬਲੱਡ ਲਾਈਨ ਦੀ, ਕੰਨ ਕਣੌਤੀ, ਗਰਦਨ, ਇਹਦੀ ਲੈਂਥ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਹੀ ਰਹੇ ਹੋ। ਇਹ ਉਸ ਘੋੜੇ ਦੀ ਬੱਚੀ ਆ ਜਿਹੜਾ ਇੰਡੀਆ ਦੇ ਹਰ ਇੱਕ ਸ਼ੋਅ ਦੇ ਵਿੱਚ ਖੇਡਿਆ ਤੇ ਜਿੱਤ ਕੇ ਮੁੜਿਆ।
ਇਹਦੀ ਬਲੱਡ ਲਾਈਨ ਵੀ ਮੈਂ ਤੁਹਾਨੂੰ ਦੱਸੂਗਾ ਤੇ ਹਾਈਟ ਹੂਈਟ ਬਹੁਤ ਸੋਹਣੀ ਕਰ ਰਹੀ ਆ। ਵੀਰ ਕਹਿੰਦਾ ਆਉਣ ਵਾਲੇ ਸਮੇਂ 'ਚ ਇਹ ਵਛੇਰੀ ਜਿਹੜੀ ਆਪਾਂ ਸ਼ੋਆਂ ਦੇ ਵਿੱਚ ਉਤਾਰਨੀ ਆ ਤੇ ਆਪਾਂ ਨੂੰ ਸ਼ੋਆਂ ਦੇ ਵਿੱਚ ਦਿਖੂ। ਇਹ ਵਛੇਰੀ ਬਹੁਤ ਸੋਹਣੀ ਆ, ਮਾਰਕਿੰਗ ਬਹੁਤ ਪਿਆਰੀ ਆ ਇਹਦੀ। ਤੁਸੀਂ ਗਰਦਨ ਗੁਰਦਨ ਦੇਖੋ ਤੇ ਗਰਦਨ ਬਹੁਤ ਸੋਹਣੀ ਆ ਤੇ ਲੰਬੇਟ। ਬਾਕੀ ਪਿੱਠ ਪੁੜਾ ਇਹ ਘੋੜੀਆਂ ਵਾਲਾ ਬਣਾਉਂਦੀ ਜਾ ਰਹੀ ਆ, ਅਜੇ ਉਮਰ ਦੀ ਨਿਆਣੀ ਓ ਆ। ਬਾਈ ਕਹਿੰਦਾ ਬੜੇ ਜਾਨਵਰ ਆਪਾਂ ਖਰੀਦ ਕੇ ਤਿਆਰ ਕਰਕੇ ਸ਼ੋਆਂ ਦੇ ਵਿੱਚ ਉਤਾਰਿਆ ਤੇ ਸ਼ੋਅ ਜਿਤਾਇਆ ਆ। ਤੁਸੀਂ ਕੰਨ ਕੁੰਨ ਦੇਖੋ, ਬਹੁਤ ਹੀ ਸੋਹਣਾ ਵਛੇਰੀ ਦਾ ਇਹਦਾ ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ। ਤੇ ਇੱਕ ਆਹ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ, ਇਹ ਵੀ ਟੌਪ ਦੇ ਘੋੜੇ ਦਾ, ਇੰਡੀਆ ਦੇ ਟੌਪ ਦੇ ਘੋੜੇ ਦਾ ਬੱਚਾ ਇਹ, ਕਾਲੇ ਕਾਂਟੇ ਦਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬੱਚਾ ਵੀ ਤੁਹਾਨੂੰ ਸ਼ੋਆਂ ਦੇ ਵਿੱਚ ਖੜਾ ਦਿਖੂ। ਨੈਕ ਨੁੱਕ ਬਹੁਤ ਸੋਹਣੀ ਆ ਤੇ ਕੁੰਡੀਦਾਰ ਕੰਨ ਆ ਇਸ ਵਛੇਰੇ ਦਾ। ਇਹ ਵੀ ਥੋੜਾ ਸਮਾਂ ਪਹਿਲਾਂ ਹੀ ਬਾਈ ਨੇ ਖਰੀਦਿਆ। ਜਾਨਵਰ ਜਿੰਨੇ ਵੀ ਵੀਰ ਦੇ ਫਾਰਮ ਤੇ ਨੇ, ਸਾਰੇ ਤਕਰੀਬਨ ਸ਼ੋਅ ਕੁਆਲਿਟੀ ਦੇ ਆ। ਬਾਈ ਕਹਿੰਦਾ ਵੀ ਆਪਾਂ ਨਿਰਖ ਪਰਖ ਕੇ ਜਾਨਵਰ ਲਈਦਾ ਵੀ ਜਿਹੜਾ ਕਿ ਸ਼ੋਆਂ ਦੇ ਵਿੱਚ ਖੜੇ। ਇੱਕ ਆਹ ਘੋੜੀ ਲਈ ਆ, ਪ੍ਰਭਾਤ ਘੋੜੀ ਦੀ ਧੀ ਆ ਇਹ। ਇਸ ਘੋੜੀ ਨੇ ਬਹੁਤ ਚੰਗੇ ਬੱਚੇ ਪੈਦਾ ਕੀਤੇ ਆ। ਜਿਹੜੇ ਇਸ ਘੋੜੀ ਦੇ ਬੱਚੇ ਆ, ਉਹ ਸ਼ੋਆਂ ਦੇ ਵਿੱਚ ਚੈਂਪੀਅਨ ਬਣ ਰਿਹਾ, ਚੰਗੀਆਂ ਪੋਜੀਸ਼ਨਾਂ ਹਾਸਲ ਕਰ ਰਿਹਾ। ਤੇ ਇਹ ਘੋੜੀ ਵੀ ਗੱਭਣ ਆ, ਬਾਈ ਦੇ ਫਾਰਮ ਦੇ ਉੱਪਰ ਆ ਤੇ ਬਹੁਤ ਸੋਹਣੀ ਘੋੜੀ ਆ। ਤੇ ਸਕਿਨ ਸਕੁਨ ਕੁਆਲਿਟੀ ਦੇਖ ਲਓ ਤੁਸੀਂ, ਗਰਦਨ ਵਗੈਰਾ ਦੇਖ ਲਓ, ਬਹੁਤ ਪਿਆਰੀ ਘੋੜੀ ਆ। ਬਹੁਤ ਕਮਾਲ ਦੇ ਤੇ ਟੌਪ ਦੇ ਬੱਚੇ ਪੈਦਾ ਕੀਤੇ ਨੇ। ਜਿਹਨੂੰ ਆਪਾਂ ਬਰੂਡ ਮੇਅਰ ਕਹੀਏ, ਉਹ ਘੋੜੀ ਆ ਇਹ। ਇਹਦੀ ਲੈਂਥ ਲੁੰਥ ਦੇਖੋ ਪੇਟ ਦੀ ਤੁਸੀਂ, ਬਹੁਤ ਖੂਬਸੂਰਤ ਤੇ ਪੈਰ ਪੂਰ ਬਹੁਤ ਮਜ਼ਬੂਤ ਨੇ, ਕੰਨ ਕੁੰਨ ਬਹੁਤ ਪਿਆਰਾ ਲੱਗਿਆ ਹੋਇਆ। ਜਿੰਨੇ ਵੀ ਜਾਨਵਰ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਿਹਾ, ਉਹਨਾਂ ਦੀ ਸਾਰਿਆਂ ਦੀ ਵਿਦ ਡਿਟੇਲ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਆਪਣੇ ਨਾਲ ਬਾਈ ਲਾਡੀ ਸੇਖੋਂ ਹੋਣਗੇ। ਤੇ ਤੁਹਾਨੂੰ ਮੈਂ ਲਾਸਟ ਦੇ ਉੱਪਰ ਜਿਹੜਾ ਮੇਨ ਘੋੜਾ ਬਾਈ ਦੇ ਫਾਰਮ ਦਾ, ਜਿਹਨੇ ਬੜੇ ਸ਼ੋਅ ਜਿੱਤੇ ਆ, ਚੈਂਪੀਅਨ ਆਫ ਚੈਂਪੀਅਨ ਵੀ ਬਣਿਆ, ਵਾਈਟ ਕੋਬਰਾ, ਉਹ ਘੋੜਾ ਵੀ ਦਿਖਾਉਣਾ, ਉਹਦੇ ਬਾਰੇ ਗੱਲਬਾਤ ਵੀ ਆਪਾਂ ਨੇ ਕਰਨੀ ਆ। ਥੋੜਾ ਜਿਹਾ ਸ਼ੂਟ ਕਰਦੇ ਹੋਏ ਅਸੀਂ ਲੇਟ ਹੋ ਗਏ ਕਿਉਂਕਿ ਜਾਨਵਰ ਜ਼ਿਆਦੇ ਸੀ, ਇਸ ਕਰਕੇ ਜਿੰਨੇ ਕੁ ਵੀ ਆ ਕਲਿੱਪ ਬਣਾਇਆ ਤੁਹਾਡੇ ਸਾਹਮਣੇ ਆਪਾਂ। ਆਜੋ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆਪਾਂ ਬਾਈ ਲਾਡੀ ਸੇਖੋਂ ਨਾਲ। ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਆ, ਫਸਟ ਟਾਈਮ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ ਜੇ ਕੋਈ ਤੁਹਾਨੂੰ ਚੰਗੀ ਜਾਣਕਾਰੀ ਲੱਗੇ, ਚੰਗੀ ਵੀਡੀਓ ਲੱਗੇ ਤੁਹਾਨੂੰ, ਕਿਉਂਕਿ ਇਹਦੇ ਨਾਲ ਘੋੜੇ ਵਾਲੇ ਦਾ ਵੀ ਹੌਸਲਾ ਵੱਧਦਾ ਤੇ ਸਾਡਾ ਵੀ। ਇਸ ਕਰਕੇ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਘੋੜਿਆਂ ਦੀਆਂ ਆਪਾਂ ਵੀਡੀਓ ਆਪਾਂ ਹੋਰ ਵੀ ਬਹੁਤ ਲੈ ਕੇ ਆਵਾਂਗੇ, ਜਿਹੜੇ ਟੌਪ ਦੇ ਘੋੜੇ ਆ। ਤੇ ਆਜੋ ਹੁਣ ਤੁਹਾਡੀ ਮੈਂ ਗੱਲਬਾਤ ਕਰਾਉਣਾ ਜੀ ਬਾਈ ਲਾਡੀ ਸੇਖੋਂ ਦੇ ਨਾਲ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਬਹੁਤ ਬਹੁਤ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹੋਏ ਹਾਂ ਜੀ ਆਪਾਂ Sekhon Stud Farm Rania ਤੇ। ਮੇਰੇ ਨਾਲ ਨੇ ਬਾਈ ਲਾਡੀ ਸੇਖੋਂ ਤੇ ਨਾਲ ਹੀ ਉਹਨਾਂ ਦਾ ਬੇਟਾ, ਉਹਨੂੰ ਵੀ ਬਹੁਤ ਸ਼ੌਂਕ ਆ। ਤੇ ਗੁਰਭੇਜ ਆ ਬਾਈ ਬੇਟੇ ਦਾ ਨਾਮ?
ਗੁਰਭੇਜ ਸਿੰਘ ਸੇਖੋਂ।
ਗੁਰਭੇਜ ਸਿੰਘ ਸੇਖੋਂ। ਤੇ ਜਦੋਂ ਮੈਂ ਵੀਡੀਓਗ੍ਰਾਫੀ ਕਰ ਰਿਹਾ ਸੀ ਘੋੜੀਆਂ ਦੀ, ਮੈਂ ਕਿਹਾ ਆਜਾ ਤੇਰੀ ਘੋੜੀ ਨਾਲ ਫੋਟੋ ਖਿੱਚੀ, ਤੇ ਕਹਿੰਦਾ ਨਹੀਂ, ਮੇਰੀਆਂ ਬੱਕਰੀਆਂ ਨਾਲੇ ਖਿੱਚੋ। ਬੱਕਰੀਆਂ ਦਾ ਸ਼ੌਕ ਜ਼ਿਆਦਾ ਆ ਮੁੰਡੇ ਨੂੰ ਤੇ ਕੁੱਤਿਆਂ ਦਾ ਵੀ ਬਹੁਤ ਸ਼ੌਕ ਆ ਬਾਈ, ਹਨਾ?
ਹਾਂਜੀ।
ਚਲੋ ਬਹੁਤ ਚੰਗੀ ਗੱਲ ਆ ਬਾਈ, ਤੇ ਜਿਵੇਂ ਪਿਓ ਨੂੰ ਸ਼ੌਂਕ ਉਵੇਂ ਪੁੱਤ ਨੂੰ ਹੋਵੇ ਤੇ ਚਾਰ ਚੰਨ ਲੱਗ ਜਾਂਦੇ ਉਹ ਗੱਲਬਾਤ ਨੂੰ ਬਾਈ।
ਨਹੀਂ, ਸਹੀ ਗੱਲ ਆ। ਬਾਕੀ ਬੱਚੇ ਨੂੰ ਆਪਾਂ ਜਿੰਨਾ ਅਟੈਚ ਰੱਖਾਂਗੇ ਉਨਾ ਹੀ ਵੀਰੇ ਵਧੀਆ ਅੱਜ ਕੱਲ੍ਹ ਦੇ ਟਾਈਮ ਤੋਂ।
ਹਾਂ, ਹਿਸਾਬ ਕਿਤਾਬ ਦੇਖ ਕੇ ਅੱਜ ਕੱਲ੍ਹ ਦੇ ਸਮੇਂ ਦਾ ਵੀਰੇ, ਹਨਾ? ਨਹੀਂ, ਬੱਚਿਆਂ ਨੂੰ ਅੱਜ ਕੱਲ੍ਹ
ਫਰੈਂਡ ਸਰਕਲ ਚੰਗਾ ਹੋਊਗਾ ਵੀਰੇ, ਬੱਚਾ ਆਪ ਹੀ ਚੰਗਾ ਜਾਊਗਾ।
ਬਿਲਕੁਲ। ਤੇ ਬਾਈ ਨੇ ਪਹਿਲਾਂ ਮਤਲਬ ਡੌਗ ਦੀ ਬਰੀਡਿੰਗ ਤੇ ਬਹੁਤ ਕੰਮ ਕਰਿਆ। ਬਾਈ ਕਹਿੰਦਾ ਵੀ ਅਸੀਂ ਇਹ ਵੀ ਦਿਖਾਉਣੇ ਬਣਦੇ ਆ ਸਾਡੇ, ਜਿੱਥੋਂ ਸਾਡੀ ਸ਼ੁਰੂਆਤ ਹੋਈ ਆ ਘੋੜਿਆਂ 'ਚ, ਇਦੋਂ ਬਾਅਦ ਆਏ ਆ। ਬਾਈ ਆਪਣਾ ਇਹਨਾਂ ਦਾ ਕੁੱਤਿਆਂ ਦਾ ਕਿੰਨਾ ਕੁ ਸ਼ੌਕ ਪੁਰਾਣਾ ਬਾਈ ਆਪਣਾ?
ਕੁੱਤਿਆਂ ਵੀਰੇ ਸੇਮ ਹੀ ਸੀਗਾ। ਪਹਿਲਾਂ ਮੈਂ ਫਰੀਦਕੋਟ ਰਹਿੰਦਾ ਹੁੰਦਾ ਸੀਗਾ।
ਅੱਛਾ ਜੀ।
ਮੈਨੂੰ ਅਡਾਪਟ ਲਿਆ ਸੀਗਾ।
ਅੱਛਾ ਜੀ।
ਤੇ ਉਦੋਂ ਤੋਂ ਹੀ ਸ਼ੌਂਕ ਆ, ਛੋਟੇ ਹੁੰਦੇ ਤੋਂ ਹੀ ਸ਼ੌਂਕ ਆ, ਯਾਨੀ ਕਿ ਚਾਚਾ ਜੀ ਨੂੰ ਬਹੁਤ ਸ਼ੌਂਕ ਸੀਗਾ।
ਠੀਕ ਹੈ ਵੀਰੇ।
ਅਸੀਂ ਫਰੀਦਕੋਟ ਕਾਫੀ ਤਿੱਬਤਨ ਮੈਸਟਿਫ ਪਹਿਲਾਂ ਰੱਖੇ ਹੋਏ ਸੀਗੇ।
ਅੱਛਾ ਜੀ।
ਬਾਅਦ ਚ ਮੈਂ ਗ੍ਰੇਡਨ ਦੀ ਬਰੀਡਿੰਗ ਕੀਤੀ ਹੈ ਕਾਫੀ ਯਾਨੀ ਕਿ ਰਿੰਗ ਚੋਂ ਕਿਤੇ ਖਾਲੀ ਤਾਂ ਆਪਾਂ ਮੁੜੇ ਨਹੀਂ ਸੀਗੇ।
ਜੀ। ਬਿਲਕੁਲ ਬਾਈ।
ਤੇ ਉਸ ਤੋਂ ਬਾਅਦ ਤਿੱਬਤਨ ਮੈਸਟਿਫ ਦੀ ਬਰੀਡਿੰਗ ਕੀਤੀ ਆ। ਮੇਰੇ ਕੋਲ ਗਮਟਾਲਾ ਬਰੂਨੋ ਕੁੱਤੇ ਦਾ ਨਾਮ ਸੀਗਾ।
ਜੀ।
ਕਾਫੀ ਸ਼ੋਅ ਜਿੱਤਿਆ, ਲਾਈਨ ਕਾਫੀ ਜਿੱਤਿਆ, ਗ੍ਰੇਡਨ 'ਚ ਵੀ ਕਾਫੀ ਲਾਈਨ ਕੁੱਤੇ ਜਿੱਤੇ ਆ।
ਅੱਛਾ ਬਾਈ।
ਫਿਰ ਗ੍ਰੇਹਾਊਂਡ ਇਹ ਆਪਣੇ ਮਾਮਾ ਜੀ ਦੇ ਨਾਨਕੇ ਮੇਰੇ ਵੈਰੋਕੀ, ਉਹ ਵੀ ਆਉਂਦੇ ਆ।
ਅੱਛਾ ਜੀ।
ਉਹਨਾਂ ਕੋਲ ਪਹਿਲਾਂ ਕੁੱਤੀ ਸਿਡਨੀ ਸੀਗੀ, ਫਿਰ ਬਲੈਕ ਕੋਬਰਾ, ਉਹ ਕਾਫੀ ਉਹ ਜਿੱਦਾਂ ਆਉਂਦਾ।
ਅੱਛਾ ਜੀ।
ਮਗਰ ਸ਼ਿਕਾਰੀਆਂ ਦਾ ਵੀ ਕਾਫੀ ਸ਼ੌਂਕ ਆ। ਬਾਕੀ ਬਰੀਡਿੰਗ ਵੀ ਕਾਫੀ ਕੀਤੀ ਹੈ, ਜਿਵੇਂ ਗ੍ਰੇਡਨ ਦੀ ਹੋਈ, ਤਿੱਬਤਨ ਮੈਸਟਿਫ ਦੀ ਹੋਈ, ਸ਼ੈਪਰਡ ਦੀ ਹੋਈ।
ਠੀਕ ਹੈ ਬਾਈ। ਤੇ ਡੌਗ ਬਰੀਡਿੰਗ ਤੋਂ ਬਾਅਦ ਫਿਰ ਆ ਗਿਆ ਆਪਾਂ ਘੋੜਿਆਂ ਦੀ ਬਰੀਡਿੰਗ ਦੇ ਵਿੱਚ ਬਾਈ।
ਹਾਂ, ਘੋੜੇ ਪਹਿਲਾਂ ਰੱਖਦੇ ਰਹੇ ਆ ਵੀਰੇ, ਪਰ ਪਹਿਲਾਂ ਸੇਲ ਪਰਚੇਜ ਨਹੀਂ ਕਰਦੇ ਸੀਗੇ।
ਅੱਛਾ ਜੀ।
ਇੱਕ ਸ਼ੌਂਕੀ ਆਪਾਂ ਰੱਖਦੇ ਹੁੰਦੇ ਸੀਗੇ ਕਿ ਬੱਚਾ ਵੀ ਲੈ ਲਿਆ ਜਾਂ ਨਾ ਲੈ ਲਿਆ, ਕੋਈ ਐਦਾਂ ਇਸ਼ੂ ਨਹੀਂ ਹੈ। ਘਰੇ ਇੱਕ ਦੋ ਜਾਨਵਰ ਜ਼ਰੂਰ ਹੁੰਦੇ ਸੀਗੇ।
ਬਿਲਕੁਲ ਜੀ।
ਜਿਵੇਂ ਆਪਾਂ ਜਾਂ ਸੇਵਾ ਕਰਨ ਜਾਂ ਉਹਦਾ ਸ਼ੌਂਕ ਹੁੰਦਾ ਹੈ, ਘਰੇ ਘੋੜੀ ਖੜੀ ਸੋਹਣੀ ਲੱਗਦੀ ਬਸ।
ਠੀਕ ਹੈ ਵੀਰੇ। ਸੋ ਅੱਜ ਆਪਾਂ ਜਿਵੇਂ ਤੁਸੀਂ ਬਰੀਡਿੰਗ ਤੇ ਗੱਲ ਕਰੀਏ, ਪਹਿਲਾਂ ਵੀ ਡੌਗ 'ਚ ਬਹੁਤ ਬਰੀਡਿੰਗ ਕੀਤੀ ਆ, ਤੇ ਅੱਜ ਤੁਹਾਡੇ ਹੋਮ ਬਰੀਡ ਵਛੇਰੇ ਦੀ ਆਪਾਂ ਗੱਲਬਾਤ ਕਰਾਂਗੇ ਬਾਈ, ਉਹਦੇ ਬਾਰੇ ਡਿਟੇਲ ਲਵਾਂਗੇ। ਤੇ ਬਹੁਤ ਸੋਹਣਾ ਬਾਈ ਪੰਜ ਕਲਿਆਣਾ ਤੇ ਨੀਲਾ ਬਣ ਜਾਣਾ ਉਹਨੇ ਵਛੇਰੇ ਨੇ ਬਾਈ, ਹਨਾ?
ਹਾਂਜੀ ਵੀਰੇ, ਨੀਲਾ ਬਣ ਜਾਣਾ, ਕਿਉਂ ਉਹਦੀ ਮਾਂ ਉਹਦੀ ਨੀਲੀ ਆ।
ਜੀ।
ਇਹਦੀ ਮਾਂ ਦਾ ਨਾਂ ਹੈਗਾ ਜੋਇਆ। ਬਹੁਤ ਜ਼ਿਆਦਾਤਰ ਲੋਕ ਉਹਨੂੰ ਜਾਣਦੇ ਘੋੜੀ ਨੂੰ।
ਅੱਛਾ ਜੀ।
ਉਹ ਆਪ ਫੌਜੀ ਦੀ ਆ।
ਜੀ।
ਤੇ ਬਾਈ ਸਰਬਜੋਤ ਦੇ ਘਰੇ ਜੰਮੀ ਸੀਗੀ ਉਹ।
ਅੱਛਾ ਜੀ, ਜੋਇਆ।
ਹਾਂਜੀ।
ਜੀ।
ਤੇ ਮਾਂ ਉਹਦੀ ਸ਼ਾਇਦ ਬਾਈ ਹਰਿੰਦਰ ਸ਼ਾਹਪੁਰੀਆ ਉਹ ਲੈ ਗਏ ਸੀਗੇ ਜੀ।
ਅੱਛਾ ਜੀ।
ਉਹਦੀ ਮਾਂ ਜੋਇਆ ਦੀ ਮਾਂ ਸੀ ਹਿਮਾਲਿਆ ਦੀ।
ਅੱਛਾ ਜੀ।
ਤੇ ਆਪ ਇਹ ਜੋਇਆ ਫੌਜੀ ਦੀ ਹੈ ਵੀਰੇ।
ਠੀਕ ਹੈ ਵੀਰੇ।
ਇਹ ਵੀ ਫਰੀਦਕੋਟ ਸ਼ੋਅ ਤੋਂ ਜਿੱਤੀ ਹੋਈ ਹੈ ਘੋੜੀ।
ਅੱਛਾ ਵੀਰੇ।
ਫਿਰ ਇਹ ਆਪਾਂ ਗੈਮਲ ਤੋਂ ਜਦੋਂ ਛੀਨੀ ਵਾਲੇ ਆਏ, ਬਾਈ ਮੰਨੂ ਤੇ ਬਾਈ ਪਰਮਜੀਤ ਲੈ ਕੇ ਆਏ ਸੀਗੇ, ਉਦੋਂ ਇੱਥੋਂ ਮੇਟ ਕਰਵਾਈ ਸੀਗੀ।
ਅੱਛਾ ਜੀ।
ਫਿਰ ਆਪਣੇ ਘਰੇ ਇਹਨੇ ਬੱਚਾ ਦਿੱਤਾ ਹੈਗਾ, ਪਹਿਲਾ ਬੱਚਾ ਸੀਗਾ। ਹਾਂਜੀ, ਉਹ ਆਪਾਂ ਤਿਆਰ ਕੀਤਾ।
ਠੀਕ ਹੈ ਬਾਈ।
ਉਹ ਵੀਰੇ ਹੋ ਗਿਆ 30-32 ਮਹੀਨੇ ਦਾ ਹੋ ਗਿਆ, ਮੈਲ ਕਰ ਗਿਆ, ਯਾਨੀ ਦੋ ਦੰਦ ਦੀ ਵੀਰੇ ਉਹ।
ਠੀਕ ਹੈ ਵੀਰੇ। ਤੇ ਕੱਦ ਕਿੰਨਾ ਕਰ ਗਿਆ ਵੀਰੇ ਉਹ?
ਹਾਈਟ ਵੀਰੇ 60 4 ਮਗੇ ਪਲੱਸ ਹੀ ਆ, ਯਾਨੀ ਕਿ 64.5 ਦੇ ਘਰਾਂ 'ਚ ਬੱਚਾ ਹੈਗਾ ਜੀ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਇਹਨੇ ਨੀਲੀ ਹੋ ਜਾਣਾ ਬਾਈ ਸਾਰਿਆਂ ਹਨਾ?
ਹਾਂ, ਇਹਨੇ ਵੀਰੇ ਵੱਡਾ ਹੋ ਕੇ ਨੀਲਾ ਹੋ ਜਾਣਾ ਬੱਚੇ ਨੇ।
ਠੀਕ ਹੈ ਵੀਰੇ। ਛੋਟਾ ਹੁੰਦਾ ਜਿਵੇਂ ਬਿਲਕੁਲ ਜੈਡ ਬਲੈਕ ਸੀ ਇਹ ਬਾਈ, ਜਿਵੇਂ ਹੁੰਦੇ ਆ ਨੀਲੇ ਅਕਸਰ।
ਛੋਟਾ ਹੁੰਦਾ ਹਾਂ ਪੂਰਾ ਬਲੈਕ ਸੀਗਾ ਤੇ ਪਰ ਥੋੜਾ ਥੋੜਾ ਯਾਨੀ ਕਿ ਵਿੱਚ ਸੀਗਾ, ਮੈਨੂੰ ਐਂ ਸੀਗਾ ਵੱਡਾ ਹੋ ਕੇ ਨੀਲਾ ਬਣੂਗਾ।
ਠੀਕ ਹੈ ਵੀਰੇ। ਅੱਛਾ ਜੀ। ਪਿਓ ਹੋ ਗਿਆ ਦਾ ਗ੍ਰੇਟ ਗੈਂਬਲਰ
ਗੈਮਲ ਉਹ ਅਲੀਸ਼ਾਨ ਦਾ ਸੀਗਾ ਵੀਰੇ, ਯਾਨੀ ਕਿ ਅਲੀਸ਼ਾਨ ਦਾ ਸਾਰੇ ਨਾਲੋਂ ਵੱਡੇ ਘੋੜਿਆਂ ਚ ਆਉਂਦਾ ਸੀਗਾ ਵੀਰੇ।
ਜੀ। ਹੂੰ।
ਮੈਂ ਅੱਖੀਂ ਦੇਖਿਆ, ਬਹੁਤ ਵੱਡਾ ਘੋੜਾ ਸੀਗਾ, ਯਾਨੀ 66 ਜਾਂ 67 ਹੋਊਗਾ ਆਰਾਮਦਾਰੀ ਨਾਲ।
ਠੀਕ ਹੈ ਬਾਈ। ਠੀਕ ਹੈ ਵੀਰੇ।
ਅਲੀਸ਼ਾਨ ਦਾ ਯਾਨੀ ਕਿ ਤਿੰਨ ਘੋੜੇ, ਜਿੱਥੋਂ ਤੱਕ ਮੈਨੂੰ ਸਮਝ ਆ, ਤਿੰਨ ਘੋੜੇ ਵੱਡੇ ਆ, ਜਿਵੇਂ ਇੱਕ ਸੂਰਜ ਹੋ ਗਿਆ ਮੈਣ ਵਾਲਾ ਜਿਹੜਾ ਗੁਰਮੇਲ ਅੰਕਲ ਕੋਲੇ ਜੀ, ਇੱਕ ਇਹ ਹੋ ਗਿਆ, ਇੱਕ ਘੋੜਾ ਹੋਰ ਸੀਗਾ ਜਿਹੜਾ ਅਲੀਸ਼ਾਨ ਦਾ ਬਹੁਤ ਵੱਡਾ ਘੋੜਾ, ਯਾਨੀ ਕਿ ਚੰਗੇ ਘੋੜੇ ਵੱਡਿਆਂ ਚੋਂ ਹਾਈਟ 'ਚ ਆਉਂਦੇ ਸੀਗੇ, ਮਜ਼ਬੂਤ ਬਹੁਤ ਸੀਗਾ ਇਹਦਾ ਪਿਓ।
ਮੈਲਾਂ ਵਾਲਾ ਵੀਰੇ। ਹੂੰ। ਹਾਂਜੀ ਹਾਂਜੀ। ਠੀਕ ਹੈ ਵੀਰੇ।
ਯਾਨੀ ਜਿੱਥੋਂ ਤੱਕ ਮੇਰੀ ਨਿਗਾਹ 'ਚ ਸ਼ਾਇਦ ਪੰਜਾਬ 'ਚ ਇਕੱਲਾ ਨੀਲਾ ਹੀ ਬੱਚਾ ਹੋਊਗਾ ਜੀ, ਜਾਂ ਬਾਈ ਮੰਨੂ ਕੋਲੇ ਸੀਗਾ ਉਹ
ਠੀਕ ਹੈ। ਠੀਕ ਹੈ ਵੀਰੇ।
ਸ਼ਾਨੇ ਹਿੰਦ, ਉਹ ਵੀ ਇੱਕ ਬਹੁਤ ਵੱਡਾ ਘੋੜਾ ਗੈਮਲਰ ਦਾ।
ਹਾਂ ਹਾਂ। ਹਾਂਜੀ, ਉਹ ਵੀ ਬਹੁਤ ਕੱਦ ਕੱਦ ਉਹਦਾ।
ਅਤੇ ਬਾਕੀ ਚਲੋ ਜਿੰਨੇ ਮੇਰੇ ਸਮਝ ਜਾਈ ਹੋਈ ਦਾ, ਯਾਨੀ ਕਿ 5 ਕਿੱਲਿਆ ਨੀਲਾ ਬਸ਼ੇਰਾ ਨਹੀਂ ਮੈਂ ਦੇਖਿਆ ਜੀ।
ਹੂੰ। ਠੀਕ ਹੈ ਵੀਰੇ। ਤੇ ਆਪਣਾ ਇਹ ਤੁਸੀਂ ਵੀਰੇ ਆਪ ਘੋੜੀ ਮੇਟ ਕਰਾਈ ਸੀ ਕਿ ਬਾਈ ਉਹਨਾਂ ਤੋਂ ਖਰੀਦੀ ਸੀ ਉਹਨਾਂ ਤੋਂ, ਜਦੋਂ ਘੋੜਾ ਇਹਨਾਂ ਕੋਲ ਸੀ, ਛੀਨੀ ਵਾਲ ਸੀ?
ਨਹੀਂ, ਘੋੜੀ ਇਹ ਸ਼ੋਅ ਜਦੋਂ ਜਿੱਤੀ ਉਦੋਂ ਬਾਅਦ ਆਪਾਂ ਲੈ ਲਈ ਸੀ ਘੋੜੀ ਇਹ।
ਅੱਛਾ, ਤੁਸੀਂ ਲੈ ਕੇ ਫੇਰ ਤੁਸੀਂ ਨੇ ਬਰੀਡ ਕਰਾਈ ਇਹ ਉਤੋਂ।
ਹਾਂਜੀ ਹਾਂਜੀ। ਮੈਂ ਫਰੀਦਕੋਟ ਸ਼ੋਅ ਤੋਂ ਜਦੋਂ ਘੋੜੀ ਜਿੱਤੀ ਸੀਗੀ ਇਹ, ਉਸ ਤੋਂ ਬਾਅਦ ਆਪਾਂ ਘੋੜੀ ਲੈ ਲਈ ਸੀਗੀ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਵੀ ਫਿਰ ਓਪਨ ਫੋਰ ਸਟੱਡ ਕਰਤਾ ਵੀਰੇ ਬਸ਼ੇਰਾ ਆਪਾਂ ਨੇ ਆਪਣਾ?
ਹਾਂ, ਇਹ ਆਪਾਂ ਆਪਦੀਆਂ ਯਾਨੀ ਫਰੈਂਡ ਸਰਕਲ ਦੋ ਘੋੜਿਆਂ ਦੇ ਵੀਰੇ ਛੱਡਤਾ ਇਹ। ਇਹ ਓਪਨ ਕਰਤੇ ਇਹਨੂੰ ਆਪਾਂ।
ਠੀਕ ਹੈ ਬਾਈ। ਠੀਕ। ਇਹ ਨਾਂ ਕੀ ਰੱਖਿਆ ਬਸ਼ੇਰੇ ਦਾ ਬਾਈ ਇਹਦਾ?
ਇਹਦਾ ਆਪਾਂ ਨੂੰ ਉੱਡਣਾ ਸੱਪ ਰੱਖਿਆ ਵੀਰੇ, ਜੋ ਇਹਦੇ 'ਚ ਯਾਨੀ ਕਿ ਹੈਗਾ ਕਿ ਬੱਚਾ ਖੜਦਾ ਨਹੀਂ, ਯਾਨੀ ਇੱਦਾਂ ਕਰਦਾ ਇਹਨੂੰ।
ਉੱਡਣਾ ਸੱਪ ਹੈ ਵੀ ਉੱਡਣਾ ਸੱਪ ਹੈ ਬਾਈ, ਦੋ ਪੈਰਾਂ ਦੀ ਰਿਹਾ, ਪੈਰ ਉੱਪਰੇ ਰਹੇ ਨੇ।
ਹਾਂ, ਦੋ ਇਹਨੂੰ ਇਹਦਾ ਨਾਂ ਹੀ ਫਿਰ ਮੈਂ ਸੋਚ ਸਮਝ ਕੇ ਉਹ ਰੱਖਿਆ ਕਿ ਇਹਦਾ ਨਾਮ ਵੀ ਉੱਡਣਾ ਸੱਪ ਹੀ ਰੱਖ ਦਈਏ ਜੀ।
ਹੈ ਵੀ ਬਾਈ ਬਿਲਕੁਲ ਨਾਂ ਸਹੀ ਢੁਕਦਾ ਇਹ ਤੇ, ਕਿਉਂਕਿ ਪੈਰ।
ਹਾਂਜੀ ਹਾਂਜੀ। ਪਹਿਲਾਂ ਨਾਮ ਇਹਦਾ ਮੈਂ ਹੋਰ ਰੱਖਿਆ ਸੀਗਾ, ਪਰ ਜਿਵੇਂ ਹੁਣ ਮੈਂ ਇਹਦੀਆਂ ਐਲਤਾਂ ਤੋਂ ਦੇਖਦਾ ਜਾਂ ਹੈਗੇ ਛੋਟਾ ਆ ਕੇ ਬੱਚਾ ਆ ਕੇ ਹੌਲੀ ਹੌਲੀ ਸਿਆਣਾ ਹੋਊਗਾ।
ਅੱਛਾ ਜੀ। ਹੂੰ।
ਇਹਦਾ ਮੈਂ ਇੱਕ ਦਿਨ ਮੂੰਹ ਹੀ ਬੈਠੇ ਬੈਠੇ ਨੇ ਮੈਂ ਆ ਕੇ ਮੈਂ ਇਹਦੀ ਕੋਈ ਫੋਟੋ ਨਹੀਂ ਪਾਈ ਹੁਣ ਦੀ, ਕਿ ਛੋਟੇ ਹੁੰਦੇ ਦੀ ਜ਼ਰੂਰ ਆਪਾਂ ਪਾ ਦੀ ਸੀਗੀ।
ਠੀਕ ਹੈ ਵੀਰੇ। ਠੀਕ ਹੈ ਬਾਈ।
ਅਤੇ ਉਦੋਂ ਬਾਅਦ ਜਾਣੀ ਕਿ ਅੱਜ ਤੁਹਾਡੀ ਵੀਡੀਓ 'ਚ ਇਹਨੂੰ ਦੁਬਾਰਾ ਦਿਖਾ ਰਿਹਾ ਲੋਕਾਂ ਨੂੰ ਮੈਂ।
ਠੀਕ ਹੈ ਜੀ। ਠੀਕ ਹੈ ਵੀਰੇ।
ਅਤੇ ਇਹਦਾ ਮੈਂ ਹੁਣ ਹੀ ਨਾ ਇਹਦੇ ਰੱਖਿਆ ਉੱਡਣਾ ਸੱਪ, ਮੈਂ ਕਿਹਾ ਰੱਖ ਦਈਏ, ਸੋਹਣਾ ਲੱਗਦਾ।
ਨਾ ਸੋਹਣਾ ਵੀ ਹੈ ਤੇ ਇਹਦੇ ਕੰਮ ਵੀ ਫਿਰ ਉਹੀ ਨੇ ਬਾਈ, ਉੱਡਦਾ ਹੀ ਫਿਰਦਾ ਤੇ ਦੋ ਪੈਰਾਂ ਦੀ ਰਿਹਾ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਵੀ ਆਪਾਂ ਇਹਦਾ ਜਿੰਨਾ ਟਾਈਮ ਸ਼ੂਟ ਕਰਿਆ, ਆਪਾਂ ਨੂੰ ਇਸ ਵੀ ਸਟਿਲ ਕੋਈ ਖੜ ਕੇ ਸ਼ਾਟ ਦੇ ਦੇ, ਪਰ ਖੜਿਆ ਨਹੀਂ ਉਸ ਹਿਸਾਬ ਨਾਲ, ਤੇ ਬਸ ਹਵਾ 'ਚ ਹੀ ਰਹੇ ਇਹਦੇ ਪੈਰ।
ਹਾਂ, ਖੜਿਆ ਨਹੀਂ ਆ ਗਏ। ਇਹ ਜਿਵੇਂ ਆਪਾਂ ਕਹਿ ਦਈਏ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਜਾ ਕੇ ਜਿਵੇਂ ਸਿਆਣਾ ਹੁੰਦਾ ਜਾਂ ਇਹ ਮੂੜੀ ਆ ਗਏ, ਇੱਦਾਂ ਕਰਦਾ ਜੀ ਵੀਰੇ ਇਹ।
ਹੂੰ। ਹਾਂ, ਬਸ਼ੇਰੇ ਤੇਰੇ ਦੋ ਹੀ ਨਵੀਂ ਉਮਰ ਦੇ ਆ ਵੀਰੇ ਅਜੇ, ਉਹ ਅਜੇ ਇੱਕ ਖੀਰਾ, ਇੱਕ ਇਹ, ਦੋ ਦੰਦ ਦੀ ਮੈਲ ਸ਼ੁਰੂ ਕਰੀ ਹੈ।
ਹਾਂਜੀ ਹਾਂਜੀ। ਇਹ ਦੋ ਦੰਦ ਦੀ ਮੈਲ ਸ਼ੁਰੂ ਕਰ ਗਿਆ ਵੀਰੇ ਇਹ।
ਠੀਕ ਹੈ ਵੀਰੇ। ਇਹਦੀ ਫੀਸ ਕਿੰਨੀ ਰੱਖਤੀ ਵੀਰੇ?
ਫੀਸ ਵੀਰੇ ਮੈਂ ਸੇਮ ਹੀ ਰੱਖੀ ਆ, ਕਿਉਂਕਿ ਮੈਨੂੰ ਇਹ ਦੋਨਾਂ ਨੂੰ ਦਰਜਾ ਇੱਕ ਦਿੱਤਾ ਜਾਵੇ।
ਠੀਕ ਹੈ ਜੀ। ਠੀਕ ਹੈ ਵੀਰੇ।
ਉਹਦੀ ਵੀ 41 ਨੇ ਰੱਖੀ ਆ, 41 ਹੀ ਇਹਦੀ ਰੱਖੀ, 41,000 ਇਹਦੀ ਰੱਖਤੀ ਆਪਾਂ,
ਹਾਂ। ਠੀਕ ਹੈ ਵੀਰੇ। 41,000 ਫੀਸ ਹੋਊਗੀ ਤੇ।
ਕਿਉਂਕਿ ਬਲੱਡ ਲਾਈਨ ਚਲੋ ਉਹ ਆਪਦੀ ਥਾਂ 'ਤੇ, ਇਹ ਆਪਦੀ ਥਾਂ 'ਤੇ ਆ।
ਹੂੰ।
ਇਹ ਇਹਦੀ ਮਾਂ ਮੱਝੂਗੀ ਬਲੱਡ ਲਾਈਨ 'ਚੋਂ ਆ ਗਈ, ਪਿਓ ਇਹਦਾ ਅਲੀਸ਼ਾਨ 'ਚੋਂ ਆ ਗਿਆ।
ਠੀਕ ਹੈ ਬਾਈ। ਹੂੰ।
ਤੇ ਬਾਕੀ ਚਲੋ ਆਪਾਂ ਨੂੰ ਦੋਨੇ ਇੱਕੋ ਜਿਹੇ ਲੱਗਦੇ ਆ, ਤਾਂ ਦੋਨਾਂ ਦੀ ਫੀਸ ਮੈਂ ਇੱਕੋ ਜਿਹੀ ਰੱਖਤੀ, ਸੇਮ ਹੀ।
ਠੀਕ ਹੈ ਬਾਈ। ਤੇ ਇੱਕ ਆਪਣੇ ਬਸ਼ੇਰੀ ਮੱਥੇ ਫੁੱਲ ਦੀ ਦੇਖਿਓ, ਉਹ ਵੀ ਬਹੁਤ ਸੋਹਣੀ ਆ ਬਾਈ, ਉਹਦੀ ਕੀ ਡਿਟੇਲ ਹੈ ਬਸ਼ੇਰੀ ਦੀ?
ਇਹ ਉਹ ਵੀਰੇ ਬਸ਼ੇਰੀ ਆਪਾਂ ਹੁਣੀ ਲਈ ਆਗੇ, 4-5 ਦਿਨ ਹੀ ਹੋਏ ਲਈ ਨੂੰ।
ਅੱਛਾ ਬਾਈ।
ਉਹ ਆਪਣਾ ਭਰਾ ਜੱਸੀ ਵੀਰਾ, ਉਹਨੇ ਦਵਾਈ ਆਪਾਂ ਨੂੰ ਉਹ ਆ ਵੀਰੇ ਖਲੀਫੇ ਦੀ ਆ ਗਈ।
ਜੀ।
ਖਲੀਫਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਹ ਦਮ ਤੇ ਜਿੱਦ ਆ ਉਹ, ਕਿਸੇ ਦੇ ਸਿਫਾਰਸ਼ ਤੇ ਜਿੱਤਦਾ ਨਹੀਂ।
ਹਾਂ ਬਿਲਕੁਲ ਜੀ।
ਤੇ ਬਾਕੀ ਜਗਪ੍ਰੀਤ ਦਾ ਵੀਰੇ ਦਾ ਸੁਭਾਅ ਵੀ ਬਹੁਤ ਵਧੀਆ, ਤੇ ਉਹਦੀ ਮਾਂ ਵੀਰੇ ਹੈਗੀ ਆ ਅਲੀਸ਼ਾਨ ਦਾ ਘੋੜਾ ਦਿਲਸ਼ਾਨ ਇਹਦੀ ਮਾਂ 62.5 ਇੰਚ ਦੀ ਉਹਦੀ ਆ ਦਿਲਸ਼ਾਨ ਦੀ।
ਬਹੁਤ ਚੰਗਾ ਸੁਭਾਅ ਬਾਈ ਜੀ। ਦਿਲਸ਼ਾਨ ਘੋੜੇ ਦੀ ਬੱਚੀ ਹੈ ਜੀ।
ਹਾਂਜੀ, ਡਾਇਰੈਕਟ ਜੀ।
ਠੀਕ ਹੈ ਬਾਈ।
ਇਹਦੀ ਮਾਂ ਦੇ ਇਕੱਲਾ ਮਿੱਥ ਤੇ ਪਟਾ ਵੀਰੇ, 62.5 ਹਾਈਟ ਆ ਦੀ ਮਾਂ ਦੀ।
ਅੱਛਾ ਜੀ। ਠੀਕ ਹੈ ਬਾਈ।
ਤੇ ਬਸ਼ੇਰੀ ਵੀਰੇ ਹਜੇ 15 ਮਹੀਨੇ ਦੀ ਹੋਈ ਹੈ, 60 ਦੇ ਆਸ-ਪਾਸ ਹੋਈ ਪਈ ਆ।
ਅੱਛਾ ਬਾਈ।
ਬੱਚੀ ਦੇ ਵੀਰੇ ਮੱਥੇ ਤੇ ਫੁੱਲ ਆ ਤੇ ਦੋ ਪਰ ਚਿੱਟੇ ਵੀਰੇ।
ਦੋ ਬਾਈ ਚਿੱਟੇ ਜੀ। ਇਹ ਵੀ ਬਹੁਤ ਸੋਹਣੀ ਹੈ ਵੀਰੇ, ਨੈਕ ਨੁੱਕ ਬਹੁਤ ਸੋਹਣੀ ਹੈ,
ਬਹੁਤ ਚੰਗੀ ਆ ਵੀਰੇ ਵੀ। ਅਗਲੇ ਸਾਲ ਨੂੰ ਕੀ ਹੈ ਮਨ 'ਚ, ਚਲੋ ਮਹਾਰਾਜ ਸੁੱਖ ਰੱਖੇ, ਇਹਨੂੰ ਸ਼ੋਅ ਕਰਾਂਗੇ ਬੱਚੀ ਨੂੰ।
ਠੀਕ ਹੈ ਬਾਈ।
ਤਾਂਹੀਓ ਵੀਰੇ ਉਧਰ ਰਾਤ ਨੂੰ ਲਈ ਆ ਬਸ਼ੇਰੀ ਇਹ।
ਅੱਛਾ ਵੀਰੇ, ਹੁਣੇ ਲਈ ਹੈ ਜੀ ਥੋੜ੍ਹੇ ਦਿਨ ਹੋਏ ਨੇ।
ਹਾਂਜੀ, ਥੋੜ੍ਹੇ ਦਿਨ ਹੀ ਹੋਏ ਆ ਵੀਰੇ ਲਈ ਨੂੰ।
ਠੀਕ ਹੈ। ਤੁਸੀਂ ਸ਼ੋਆਂ 'ਤੇ ਵੀ ਬਹੁਤ ਧਿਆਨ ਦਿੰਦੇ ਹੋ ਵੀਰੇ। ਇੱਕ ਮੈਂ ਤੁਹਾਡੀ ਘੋੜੀ ਦੇਖੀ ਆ ਪ੍ਰਭਾਤ ਵਾਲੀ ਵੀਰੇ, ਉਹ ਵੀ ਬਹੁਤ ਚੰਗੀ ਘੋੜੀ ਆ, ਉਹਦੀ ਕੀ ਡਿਟੇਲ ਹੈ ਵੀਰੇ?
ਹਾਂਜੀ ਹਾਂਜੀ। ਉਹ ਵੀਰੇ ਆਪ ਪ੍ਰਭਾਵ ਦੀ ਆ।
ਜੀ।
ਤੇ ਬਾਕੀ ਘੋੜੀ ਜਿਵੇਂ ਆਪਾਂ ਕਹਿੰਦੇ ਹਾਂ ਬਰੂਮੇ ਕਹਿ ਤਾਂ ਦਿੰਦੇ ਆ, ਪਰ ਉਹ ਅਸਲ 'ਚ ਉਹਨੇ ਜੋ ਜੰਮਿਆ, ਉਹਦੀਆਂ ਮੈਂ ਦੋ ਬੱਚੀਆਂ ਵੇਖੀਆਂ ਵੀਰੇ, ਦੋਨੇ ਬੱਚੀਆਂ ਉਹਦੀਆਂ 64 ਜਾਂ 65 ਹੋਈ ਖੜੀਆਂ।
ਜੀ।
ਇੱਕ ਉਹਦੀ ਬੱਚੀ ਨੂਰ ਮੋਗਾ ਸਨੀ ਗਿੱਲ ਜੀ ਤੇ ਬਾਈ ਹਣੀ, ਉਹਨਾਂ ਕੋਲ ਸੀਗੀ ਐਤਕੀ ਸਹਾਰਨ ਖੇੜੇ ਬਸ਼ੇਰੀ, ਉਹਦੀ ਫਸਟ ਲੱਗੀ ਸੀਗੀ।
ਹਾਂਜੀ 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 ਜੀ।
ਉਹਨਾਂ ਨੇ ਅੱਗੇ ਕਾਫੀ ਚੰਗੇ ਰੇਟ 'ਤੇ ਸੇਲ ਕੀਤੀ ਆ। ਗਾਂਹ ਵੀ ਬੱਚੀ ਮੈਂ ਸੁਣਨ 'ਚ ਆਇਆ ਕਿ ਗਾਂਹ ਵੀ ਬੱਚੀ ਉਹ ਫਸਟ ਲੱਗੀ ਆ ਚੰਗੇ ਸ਼ੋਅ 'ਚ।
ਠੀਕ ਹੈ ਬਾਈ। ਠੀਕ ਹੈ ਬਾਈ।
ਉਹਦਾ ਨਹੀਂ ਮੈਨੂੰ ਪਤਾ ਕਿ ਜਾਣਕਾਰੀ ਮੈਂ ਮਿਲੀ ਨਹੀਂ ਕਿ ਕਿੱਥੇ ਬਸ਼ੇਰੀ ਸੇਲ ਹੋ ਕੇ ਉੱਠ ਗਈ।
ਠੀਕ ਹੈ ਵੀਰੇ। ਠੀਕ ਹੈ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਪ੍ਰਭਾਤ ਵਾਲੀ ਘੋੜੀ ਨੂੰ ਆਪਣੇ ਫਾਰਮ 'ਤੇ ਆਇਆ ਨੂੰ?
ਇਹਨੂੰ ਵੀਰੇ ਮਾਘੀ ਦੇ ਵੀਰੇ ਆਪਾਂ ਲਈ ਸੀ ਤੇ ਸਾਲ ਤੋਂ ਥੋੜ੍ਹਾ ਉੱਤੇ ਹੋ ਗਿਆ ਵੀਰੇ।
ਅੱਛਾ ਜੀ। ਠੀਕ ਹੈ ਬਾਈ।
ਇਹ ਆਪਣਾ ਭਰਾ ਰਣਜੋਤ, ਉਹ ਤੋਂ ਵੀਰੇ ਆਪਾਂ ਲਈ ਸੀਗੀ।
ਜੀ। ਠੀਕ ਹੈ ਵੀਰੇ।
ਤੇ ਆਪਾਂ ਖਲੀਫੇ ਤੋਂ ਵੀਰੇ ਸ਼ਾਇਦ 2 ਕੁ ਮਹੀਨੇ ਤੱਕ ਇਹ ਸੂਣ ਵਾਲੀ ਆ।
ਅੱਛਾ।
ਇਹ ਆਪਾਂ ਆਪ ਹੀ ਖਲੀਫੇ ਤੋਂ ਭਰਾਈ ਜਗਪ੍ਰੀਤ ਵੀਰੇ ਵਾਲੇ ਘੋੜੇ ਤੋਂ,
ਠੀਕ ਹੈ ਵੀਰੇ। ਚਲੋ ਤੁਸੀਂ ਬਰੀਡਿੰਗ 'ਤੇ ਬਹੁਤ ਜ਼ਿਆਦਾ ਫੋਕਸ ਕਰ ਰਹੇ ਹੋ ਵੀਰੇ, ਸ਼ੋਆਂ 'ਤੇ, ਕਿਉਂਕਿ ਸ਼ੋਅ
ਕਿਉਂ ਇਹਨੇ ਜੋ ਵੀ ਵੀਰੇ ਜੰਮਿਆ ਚੰਗੇ ਜੰਮਿਆ ਕੁੜੀ ਨੇ, ਤੇ ਤਾਂ ਕਰਕੇ ਮੈਨੂੰ ਐਂ ਚਲੋ ਆਸ ਆ ਕਿ ਚੰਗਾ ਬੱਚਾ ਦਊਗੀ।
ਠੀਕ ਹੈ ਵੀਰੇ, ਇਹ ਵੀ ਗੱਲ। ਤੁਸੀਂ ਮਤਲਬ ਫਿਊਚਰ 'ਚ ਬਾਈ ਸ਼ੋਆਂ ਵਾਲੇ ਜਾਨਵਰਾਂ 'ਤੇ ਫੋਕਸ ਕਰ ਰਹੇ ਹੋ, ਜਿਵੇਂ ਇੱਕ ਉਹ ਕਾਂਟੇ ਵਾਲਾ ਬਛੇਰਾ ਦੇਖਿਆ, ਉਹ ਵੀ ਬਹੁਤ ਸੋਹਣਾ ਵੀਰੇ।
ਵੀਰੇ। ਚਲੋ ਜਿੰਨੀ ਸਮਝ ਆ ਯਾਰ, ਆਉਣ ਵਾਲੇ ਸਮੇਂ 'ਚ ਆਪਾਂ ਚੰਗੀ ਕਲੈਕਸ਼ਨ ਹੋਣੀ ਜ਼ਰੂਰੀ ਆ, ਕਿਉਂਕਿ ਹਰੇਕ ਚੀਜ਼ ਵੀਰੇ ਜਾਂ ਲਾ ਲਓ ਮਹਿੰਗੀ ਆ, ਦਾਣਾ ਲਾ ਲਓ, ਫੀਡ ਲਾ ਲਓ, ਕਿ ਵੀ ਚੰਗਾ ਜਾਨਵਰ ਹੀ ਲਿਆਉਣ 'ਚ ਵੀਰੇ ਫਾਇਦਾ, ਮਾੜੇ 'ਤੇ ਤਾਂ ਐਵੇਂ ਮੱਥਾ ਮਾਰਨੀ ਆ, ਸਿੱਧੀ ਗੱਲ ਆ।
ਜੀ। ਹਾਂਜੀ ਬਾਈ। ਬਿਲਕੁਲ ਵੀਰੇ।
ਇਹ ਚੰਗਾ ਹੋਊਗਾ ਤਾਂ ਉਹ ਚੰਗਾ ਨਾਮ ਵੀ ਰੋਸ਼ਨ ਕਰੂਗਾ, ਬੱਚਾ ਵੀ ਆਪਦਾ ਹੀ ਕਰੂਗਾ, ਮਾਲਕ ਦਾ ਵੀ ਕਰੂਗਾ।
ਬਿਲਕੁਲ ਬਾਈ।
ਕਿ ਆਉਣ ਵਾਲੇ ਸਮੇਂ 'ਚ ਮੈਨੂੰ ਐਂ ਕਿ ਉਹ ਵੀ ਚਲੋ ਚੰਗਾ ਤਿਆਰ ਹੋਊਗਾ ਘੋੜਾ। ਬਾਕੀ ਬਸ਼ੇਰਾ ਹਜੇ 14-15 ਮਹੀਨੇ ਸੀਗੇ ਜਦੋਂ ਆਪਾਂ ਸ਼ੋਅ ਕੀਤਾ ਹੈਗਾ ਐਰਕੀ, ਅਤੇ ਵਧੀਆ ਸ਼ੋਅ 'ਚ ਵੀ ਰਿਜ਼ਰਵ ਕਰ ਗਿਆ ਹੈਗੇ ਉਹ, ਕਿ ਆਉਣ ਵਾਲੇ ਸਮੇਂ 'ਚ ਉਹਨੂੰ ਵੀ ਰਿੰਗ 'ਚ ਉਤਾਰਾਂਗੇ, ਕਿ ਮੈਨੂੰ ਆਸ ਆ ਕਿ ਪਹਿਲੇ ਪੰਜਾਂ 'ਚ ਜ਼ਰੂਰ ਉਹ ਖੜ੍ਹਿਆ ਕਰੂਗਾ, ਕਿਉਂ ਹੁਣ ਵੀ ਉਹਨੇ ਨਕੰਦ 'ਚ ਸ਼ੋਅ ਹੋਣਾ ਵੀਰੇ, ਕਿਉਂਕਿ ਆਗੇ ਉਮਰ ਉਹਦੀ 16-17 ਮਹੀਨੇ ਦਾ ਹੋ ਗਿਆ ਬੱਚਾ, ਕਿ ਆਉਣ ਵਾਲੇ ਸਮੇਂ 'ਚ ਕਾਫੀ ਕੁਝ ਚੰਗਾ ਕਰੂਗਾ ਬੱਚਾ ਉਹ।
ਠੀਕ ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ। ਹਾਈਟ ਹੂਟ ਵੀ ਬਹੁਤ ਸੋਹਣੀ ਕਹਿ ਰਿਹਾ ਕਿ ਨੈਕ ਨੁੱਕ ਬਹੁਤ ਸੋਹਣੀ ਉਹਦੀ ਵੀਰੇ ਬੱਚੇ ਦੀ।
ਹਾਂ, ਉਹਦੀ ਮਾਂ ਵੀ ਵੀਰੇ ਕਾਫੀ ਚੰਗੀ ਆ।
ਜੀ।
ਉਹ ਆਪਣਾ ਮਾਂ ਉਹਦੀ 62.5 ਇੰਚ ਦੀ ਘੋੜੀ ਸੀਗੀ।
ਠੀਕ ਹੈ ਵੀਰੇ।
ਉਹ ਪਾਕਾਂ ਵਾਲੇ ਘੋੜੇ ਦੀ ਸੀਗੀ ਡਾਇਰੈਕਟ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਵੀ ਆਪਣਾ ਭਰਾ ਸੇਖੋਂ ਵੀਰੇ ਤੋਂ ਹੀ ਲਿਆ ਮੈਂ ਉਹ।
ਅੱਛਾ ਜੀ।
ਹਾਂਜੀ ਹਾਂਜੀ।
ਉਹਨਾਂ ਤੋਂ ਭਰਾਵਾਂ ਤੋਂ ਕਈ ਜਾਨਵਰ ਲੈ ਕੇ ਦਿਲਬਾਗ ਦੀ ਬਸ਼ੇਰੀ ਵੀ ਲਈ ਸੀ ਤੁਸੀਂ ਬਾਈ?
ਹਾਂਜੀ, ਇੱਕ ਦਿਲਬਾਗ ਦੀ ਬਸ਼ੀਰੀ ਲਈ ਸੀ। ਬਾਕੀ ਉਹਨਾਂ ਦੇ ਫਾਦਰ ਸਾਹਿਬ ਨਾਲ ਮੇਰੇ ਕਾਫੀ ਪਿਆਰ ਆ ਉਹਨਾਂ ਦੇ ਨਾਲ।
ਜੀ। ਠੀਕ ਹੈ ਵੀਰੇ।
ਬਹੁਤ ਸੋਹਣੇ, ਯਾਨੀ ਕਿ ਚੰਗੇ ਜਾਨਵਰ ਆ ਉਹਨਾਂ ਕੋਲ ਵੀ, ਅਤੇ ਬਾਕੀ ਸੁਭਾਅ ਵੀ ਅੰਕਲ ਦਾ ਬਹੁਤ ਚੰਗਾ ਜੀ ਉਹਨਾਂ ਦਾ।
ਠੀਕ ਹੈ ਜੀ। ਨਹੀਂ, ਬਹੁਤ ਚੰਗੇ ਨੇ ਜੀ। ਤੇ ਬਾਈ ਇੱਕ ਤਾਂ ਇਹ ਹੋ ਗਿਆ ਕਾਂਟੇ ਵਾਲਾ ਬਸ਼ੇਰਾ, ਨੈਕਸਟ ਟਾਈਮ ਵੀ ਤੁਸੀਂ ਸ਼ੋਆਂ ਦੇ ਵਿੱਚ ਤਾਰਨਾ। ਇੱਕ ਲਾਸਟ ਦੇ ਵਿੱਚ ਉਹ ਪੰਚ ਕਲਿਆਣ ਘੋੜੀ ਦੇਖੀ ਆ ਮੈਂ, ਉਹ ਵੀ ਤੁਸੀਂ ਨੇ ਪਹਿਲਾਂ ਸ਼ੋਆਂ ਦੇ ਵਿੱਚ ਦੱਸਦੇ ਸੀ ਪਾਈ ਆ ਪਹਿਲਾਂ?
ਹਾਂਜੀ ਹਾਂਜੀ। ਉਹ ਵੀਰੇ ਆਪਾਂ ਆਪ ਹੀ ਲਈ ਸੀਗੀ, ਹੁਣ ਹੀ ਲਈ ਸੀਗੀ ਉਹ, ਉਹਨਾਂ ਗਾਂਹ ਉਤਾਰੀ ਸੀ ਜੱਸੀ ਨੇ ਵੀਰੇ, ਆਪਣਾ ਭਰਾ ਹੀ ਆ, ਉਹ ਵੀ ਸ਼ੋਅ ਵਧੀਆ ਰਿਜ਼ਰਵ ਕਰ ਗਈ ਸੀ।
ਅੱਛਾ ਜੀ। ਅੱਛਾ ਜੀ।
ਉਹ ਖਲੀਫੇ ਤੋਂ ਚੈੱਕ ਪਾਸ ਆ ਵੀਰੇ। ਉਹ ਆਪਾਂ ਲਈ ਆ ਗਏ, 3-4 ਦਿਨ ਹੀ ਹੋਏ ਲਈ ਨੂੰ ਜੀ।
ਅੱਛਾ ਜੀ। ਅੱਛਾ, ਆਪਾਂ ਨੇ ਹੁਣ ਲਈ ਆ ਜੀ ਉਹ।
ਹਾਂਜੀ, ਹੁਣ ਹੀ ਲਈ ਆ ਵੀਰੇ ਉਹ।
ਠੀਕ, ਆਪ ਕਿਹੜੇ ਘੋੜੇ ਦੀ ਵੀਰੇ ਉਹ?
ਆਪ ਉਹ ਰਾਜਾ ਹੰਸ ਜਿਹੜਾ ਨੰਗੌਰ ਵਾਲਾ, ਉਹਦੀ ਹੈ ਜੀ ਉਹ।
ਠੀਕ ਹੈ ਵੀਰੇ। ਉਹ ਘੋੜੇ ਦੀ ਬੱਚੀ ਆ।
ਹਾਂਜੀ ਹਾਂਜੀ।
ਤੇ ਫਿਰ ਬਈ ਮੱਜੂ ਕੇ ਲਾਈਨ ਵੱਲ ਨੂੰ ਮਤਲਬ ਵੀ ਜਾ ਰਹੇ ਹੋ, ਕਿਉਂਕਿ ਸ਼ੋਅ ਜਿੱਤਿਆ ਬਹੁਤ ਜ਼ਿਆਦਾ ਖਲੀਫਾ ਵੀ, ਖਲੀਫੇ ਤੋਂ ਦੋ ਘੋੜੀਆਂ ਗੱਭਣ ਹੋ ਗਈਆਂ ਆਪਣੇ ਕੋਲੇ।
ਹਾਂਜੀ ਹਾਂਜੀ। ਹਾਂਜੀ, ਦੋ ਹੋ ਗਈਆਂ ਜੀ। ਬਾਕੀ ਇੱਕ ਬਸ਼ੇਰੀ ਲਈ ਆ ਵੀਰੇ ਉਹਦੀ।
ਠੀਕ ਜੀ।
ਕਿ ਇਹ ਕੋਈ ਜ਼ਰੂਰੀ ਨਹੀਂ, ਆਪਣੇ ਲੋਕਾਂ ਨੇ ਜਿਵੇਂ ਘੋੜੇ ਵੰਡਤੇ ਵੀਰੇ, ਜਿਵੇਂ ਆਪਾਂ ਕਹਿ ਦਈਏ ਇੱਕ ਮੱਝੂ ਵੀ ਲੈਣ ਇੱਕ ਅਲੀਸ਼ਾਨ ਕਰਤਾ ਜਾਂ ਇੱਕ ਹੋਰ ਆਪਾਂ ਕਹਿ ਦੇਣਾ, ਉਹ ਪੰਜਾਬ ਦੇ, ਮੈਂ ਨਹੀਂ ਇਹ ਕੀ ਚਾਹੁੰਦਾ ਕਿ ਇਹ ਅੱਡ ਅੱਡ ਜਿਵੇਂ ਆਪਾਂ ਕਹੀਏ ਧਰਮ ਬਣਾ ਦੇ ਵੀਰੇ ਘੋੜਿਆਂ ਦੇ, ਕਿ ਉਹ ਮੱਝੂ ਕੀ ਬਲੱਡ ਲੈਣਾ ਉਹ ਹੈ ਤਾਂ ਇਹ ਵੀਰੇ ਇੱਕ ਘੋੜੇ ਗੁਰੂ ਮਹਾਰਾਜ ਦੀ ਸਵਾਰੀ ਆ, ਕਿ ਆਪਾਂ ਇੱਕ ਦਰਜੇ ਤੋਂ ਦੇਖਦੇ ਹਾਂ।
ਹੂੰ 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 ਹਾਂ।
ਮੈਨੂੰ ਕੋਈ ਅਲੀਸ਼ਾਨ ਦਾ ਕੋਈ ਮੱਝੂ ਕੀ ਬਲੱਡ ਦਾ ਮੈਟਰ ਨਹੀਂ ਕਰਦੀ, ਕਿ ਜਾਨਵਰ ਦੇਖੀਦਾ ਚੰਗਾ ਕਿਹੜਾ ਜਾਂ ਚੰਗਾ ਕਿਹਦੇ 'ਚ ਮਾਈਨਸ ਪੁਆਇੰਟ ਉਹ ਤੋਂ ਪਲੱਸ ਪੁਆਇੰਟ ਭਰਾਓ।
ਹੂੰ। ਠੀਕ ਹੈ ਬਾਈ। ਚੰਗਾ ਕਿਹੜਾ। ਹੂੰ।
ਬਸ਼ੇਰੀ ਬਹੁਤ ਚੰਗੀ ਵੀਰੇ ਉਹ, ਕਿ ਆਪਾਂ ਉਹਦਾ ਪਹਿਲਾਂ ਫਸਟ ਟਾਈਮ ਤਾਂ ਮੈਂ ਬਸ਼ੇਰੀ ਦੇਖੀ ਸੀਗੀ, ਫਿਰ ਦੇਖਿਆ ਇਹਦਾ ਪਿਓ ਕਿਹੜਾ, ਇਹਦੀ ਮਾਂ ਕਿਹੜੀ ਆ।
ਠੀਕ ਹੈ ਵੀਰੇ। ਹੂੰ। ਠੀਕ ਹੈ ਬਾਈ।
ਬਾਕੀ ਆਉਣ ਵਾਲੇ ਸਮੇਂ 'ਚ ਮੇਰੇ ਕੋਲ ਤਿੰਨ ਬਸ਼ੇਰੇ ਆਪਦੇ ਤਿਆਰ ਹੋ ਜਾਣਗੇ, ਉਹਨਾਂ ਤੋਂ ਆਸ ਆ ਕਿ ਬੱਚਾ ਬਹੁਤ ਚੰਗਾ ਦਊਗੀ ਬੱਚੀ ਉਹ।
ਠੀਕ ਹੈ ਵੀਰੇ। ਹੂੰ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਉਹ ਜਿਵੇਂ ਵਿਸ਼ੇਰੇ ਤਿੰਨ, ਇੱਕ ਭਾਰਤ ਰਤਨ ਵਾਲਾ ਹੋ ਗਿਆ, ਇੱਕ ਗ੍ਰੇਟ ਗੈਮਲਰ ਦਾ ਤੇ ਇੱਕ ਕਾਂਟੇ ਦਾ ਵੀਰੇ, ਇੱਕ ਆਪਣੇ ਕੋਲ ਘੋੜਾ ਆਪਣਾ ਵਾਈਟ ਕੋਬਰਾ ਬਾਈ।
ਹਾਂਜੀ ਹਾਂਜੀ। ਹਾਂਜੀ, ਇੱਕ ਵਾਈਟ ਕੋਬਰਾ ਵੀਰੇ।
ਤੇ ਬਾਈ ਹੁਣ ਤਾਂ ਤੁਸੀਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਫੋਕਸ ਕਰ ਰਹੇ ਹੋ ਆਪਣੇ ਮਾਰਵਾੜੀ ਤੇ ਨੁਕਰੇ ਬਾਈ, ਕਿੰਨਾ ਕੁ ਤੁਸੀਂ ਧਿਆਨ ਦਿੰਦੇ ਹੋ ਵੀ ਸੇਲ ਪਰਚੇਜ ਦਾ ਜਾਂ ਕਿਵੇਂ ਵੀ ਵੀਰੇ ਬਰੀਡਿੰਗ ਵਾਲਾ?
ਨੁਕਰੇ ਵੀਰੇ ਮੈਂ ਜਾਣੀ ਪਹਿਲਾਂ ਬਸ਼ੇਰੀਆਂ ਲਈਆਂ, ਪਹਿਲਾਂ ਨੁਕਰੀ ਬਸ਼ੇਰੀ ਲਈ ਸਨੋ ਵਾਈਟ, ਉਹ ਆਪਾਂ ਰਾਮਬਿੰਦਰ ਬਾਈ ਨੂੰ ਵੇਚੀ ਸੀਗੀ 2 ਸਾਲ ਪਹਿਲਾਂ ਜੀ, ਅਤੇ ਮੰਡੀ 'ਚ ਕਾਫੀ ਚਰਚੇ ਕਰਵਾਏ ਸੀਗੇ ਉਹਨੇ, ਅਤੇ ਉਹ ਬਸ਼ੇਰੀ ਵੀ ਸ਼ੋਅ ਜਿੱਤੀ ਉਹਨਾਂ ਕੋਲੋਂ ਜੀ।
ਜੀ। ਜੀ। ਅੱਛਾ ਜੀ। ਅੱਛਾ ਬਾਈ।
ਉਦੋਂ ਬਾਅਦ ਮੈਂ ਵਾਈਟ ਕੋਬਰਾ ਲਿਆ ਸੀਗਾ।
ਜੀ।
ਵਾਈਟ ਕੋਬਰਾ ਲਿਆ ਕੇ ਉਹਨੂੰ ਆਪਾਂ ਤਿਆਰ ਕੀਤਾ, ਉਹਨੂੰ ਸ਼ੋਅ 'ਚ ਰਿੰਗ 'ਚ ਉਤਾਰਿਆ, ਕਿ ਦੋ ਵਾਰੀ ਵੀਰੇ ਫਸਟ ਲੱਗਿਆ, ਸੈਕਿੰਡ ਲੱਗਿਆ, ਕਿ ਚੈਂਪੀਅਨ ਚੈਂਪੀਅਨ ਬਣਿਆ, ਆਪਾਂ ਖੁਸ਼ ਹਾਂ ਉਹਨਾਂ ਤੋਂ।
ਜੀ। ਹੂੰ। ਜੀ। ਹੂੰ। ਠੀਕ ਹੈ ਵੀਰੇ।
ਫਿਰ ਉਹਦੇ ਮੈਂ ਬੱਚੇ ਘੱਟੋ ਘੱਟ 6-7 ਬੱਚੇ ਲਿਆਂਦੇ।
ਠੀਕ ਹੈ ਬਾਈ।
ਦੋ ਰਿੰਗ ਚ ਉਤਾਰੇ।
ਠੀਕ ਹੈ ਵੀਰੇ।
ਫਿਰ ਬੱਚੇ ਆਪਾਂ ਜਿਵੇਂ ਚੰਗੇ ਰੇਟਾਂ ਤੇ ਸੇਲ ਕੀਤੇ। ਮੈਂ ਤਾਂ ਕਹਿੰਦਾ ਕਿ ਨੁਕਰਾ ਔਰ ਮਾਲਵਾੜੀ ਸੇਮ ਵੀਰੇ ਆਪਾਂ ਵੇਚ ਸਕਦੇ ਹਾਂ, ਕਿ ਘੱਟ ਕੋਈ ਵੀ ਨਹੀਂਗਾ।
ਬਿਲਕੁਲ ਵੀਰੇ।
ਮਾਲਵਾੜੀ ਦੀ ਜਿਵੇਂ ਪ੍ਰਾਈਸ ਮੈਂ ਨੁਕਰੇ ਵੀ ਵੇਚੇ ਹੋਏ ਵੀਰੇ।
ਵੀ ਕਰੈਕਟਰ ਚੰਗੇ ਹੋਣ ਜਾਨਵਰ ਬਾਈ।
ਕਰੈਕਟਰ ਚੰਗੇ ਹੋਣ ਤਾਂ ਉਹ ਵਹਿਮ ਹੀ ਹੁੰਦਾ ਨੁਕਰਾ ਘੱਟ ਆ ਜਾਂ ਮਾਲਵਾੜੀ ਘੱਟ ਆ, ਸੇਮ ਬਾਬਾ ਆ।
ਹਾਂ। ਹੂੰ।
ਬਾਕੀ ਬੰਦੇ ਦਮ ਚਾਹੀਦਾ ਕਿ ਉਹਨੂੰ ਸੰਭਾਈ ਤੇ ਜਾਂ ਉਹਨੂੰ ਤਰਾਸ਼ਣ ਤੇ ਵੀਰੇ,
ਬਿਲਕੁਲ ਵੀਰੇ। ਹੂੰ। ਸਹੀ ਗੱਲ ਹੈ ਵੀਰੇ।
ਕਿਸੇ ਮਗਰ ਡੋਲਣਾ ਨਹੀਂ ਚਾਹੀਦਾ ਆਪਾਂ ਨੂੰ।
ਹੂੰ, ਠੀਕ ਹੈ ਵੀਰੇ। ਤੇ ਬਾਈ ਤੁਸੀਂ ਪਹਿਲਾਂ ਵੀ ਘੋੜੀਆਂ ਦਾ ਬਹੁਤ ਲੰਮੇ ਸਮੇਂ ਤੋਂ ਰੱਖ ਰਹੇ ਹੋ, ਪਰ ਤੁਸੀਂ ਵੀ ਸੇਲ ਪਰਚੇਜ ਹੁਣ ਕਰਨ ਲੱਗੇ ਹੋ, ਇਹ ਕਿਵੇਂ ਮਨ 'ਚ ਜਿਵੇਂ ਬਰੀਡਿੰਗ ਵੀ ਚਲੋ ਨਾਲ ਦੀ ਨਾਲ ਤੁਸੀਂ ਕਰ ਰਹੇ ਹੋ, ਸੇਲ ਪਰਚੇਜ ਦਾ ਕੋਈ ਚਸਕਾ ਹੀ ਪੈ ਗਿਆ ਜਾਂ ਕਿਵੇਂ ਬਾਈ?
ਹਾਂਜੀ। ਇਹ ਵੀਰੇ ਇੱਕ ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ ਸਵਾਦ ਜਿਹਾ ਆਉਂਦਾ, ਜਾਂ ਜਿਵੇਂ ਮੈਂ ਪਹਿਲਾਂ ਕਰਦਾ ਨਹੀਂ ਸੀਗਾ ਕਿ ਕਾਫੀ ਲੋਕ ਕਹਿੰਦੇ ਨਾ ਤਾਂ ਇਹ ਕੁਛ ਲੈਂਦਾ ਨਾ ਵੇਚਦਾ, ਕਿ ਪਹਿਲਾਂ ਮੇਰੇ ਕੋਲ ਦੋ ਘੋੜੇ ਹੁੰਦੇ, ਆਪਾਂ ਸ਼ੌਂਕ ਤੌਰ 'ਤੇ ਰੱਖੇ ਹੋਏ ਸੀਗੀਆਂ।
ਹੂੰ। ਜੀ। ਹੂੰ। ਹੂੰ। ਠੀਕ ਹੈ ਵੀਰੇ।
ਫਿਰ ਮੈਂ ਘੋੜੇ ਵੀ ਕਾਫੀ ਲੈਂਦੇ ਆ, ਘੋੜੇ ਵੀ।
ਹੂੰ।
ਫਿਰ ਇੱਕ ਜਿਵੇਂ ਹੁਣ ਆਪਾਂ ਸੇਲ ਪਰਚੇਜ ਦਾ ਇਹ ਵੀਰੇ, ਚਲੋ ਇੱਕ ਤਾਂ ਹਰੇਕ ਨਾਲ ਫਰੈਂਡ ਸਰਕਲ ਵੱਧਦਾ, ਜਿੱਥੋਂ ਆਪਾਂ ਲਿਆਉਣੇ ਆ ਉਹਦੇ ਨਾਲ ਆਪਾਂ ਜੁੜੀਦਾ, ਫਿਰ ਜਿਹਨੂੰ ਵੇਚਦੇ ਆ ਉਹਦੇ ਨਾਲ ਵੀਰੇ ਜੁੜ ਜਾਈਦਾ ਆਪਾਂ, ਕਿ ਫਿਰ ਚੰਗਾ ਜਾਨਵਰ ਆਉਂਦਾ, ਕੁਛ ਸਿੱਖਣ ਨੂੰ ਮਿਲਦਾ ਵੀਰੇ।
ਹੂੰ। ਜੀ। ਹੂੰ।
ਫਿਰ ਜਾਨਵਰ ਲਿਆਈਦਾ, ਉਹਦੇ 'ਤੇ ਮਿਹਨਤ ਕਰੀਦੀ ਹੈ ਵੀਰੇ, ਉਹਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਚੰਗੇ ਲਈਏ ਜਿਹਨੂੰ ਵੇਚੀਏ। ਉਹ ਪਿੱਛੇ ਮੈਂ ਮਹਿਰਾਬ ਲਿਆ ਸੀ, ਉਹ ਵੀ ਐਰਕੀ ਸ਼ੋਅ ਜਿੱਤਿਆ।
ਹੂੰ। ਜੀ।
ਫਿਰ ਇੱਕ ਪਹਿਲਾਂ ਬਸ਼ੇਰਾ ਲਿਆ ਰਾਜਹੰਸ ਦਾ, ਉਹ ਦਵਿੰਦਰ ਪ੍ਰਧਾਨ ਜੀ ਨੂੰ ਵੇਚਿਆ ਸੀਗਾ, ਉਹ ਵੀ ਅਗਾਂਹ ਉਹਨਾਂ ਕੋਲ ਸ਼ੋਅ ਜਿੱਤਿਆ।
ਜੀ।
ਫਿਰ ਐਰਕੀ ਨੁਕਰਾ ਲਿਆ ਸੀ, ਉਹ ਵੀ ਐਰਕੀ ਰਿੰਗ 'ਚ ਉਹਨਾਂ ਨੇ ਉਤਾਰਿਆ, ਹਰੇਕ ਸ਼ੋਅ ਜਿੱਤਿਆ।
ਜੀ।
ਫਿਰ ਪਿਛਲੇ ਸਾਲ ਇੱਕ ਬਸ਼ੇਰੀ ਲਈ ਆ, ਉਹ ਵੀ ਸ਼ੋਅ ਕੀਤੀ ਸੀ, ਉਹ ਵੀ ਦੋ ਵਾਰ ਵਧੀਆ ਨਕੰਦ 'ਚ ਦੋ ਸ਼ੋਅ ਜਿੱਤੀ ਆਪਣੀ ਘੋੜੀ ਦੀ, ਵਾਈਟ ਕੋਬਰੇ ਦੀ।
ਠੀਕ ਹੈ ਬਾਈ।
ਕੀ ਹੁੰਦਾ ਚੰਗਾ ਜਾਨਵਰ ਲਿਆਈਏ, ਉਹਨਾਂ 'ਤੇ ਮਿਹਨਤ ਕਰੀਏ ਕਿ ਜਿਹਨੂੰ ਵੀ ਆਪਾਂ ਅੱਗੇ ਦੇਵਾਂਗੇ ਉਹ ਵੀ ਖੁਸ਼ ਹੋਵੇ, ਕਿ ਆਪਦੇ ਪਿੰਡੋਂ ਵਿਕੇ ਜਾਨਵਰ ਜਾਂ ਆਪਦੇ ਘਰੋਂ ਵਿਕੇ ਜਾਨਵਰ ਜਦੋਂ ਭਲਾਂ ਦੇ ਆਪਾਂ ਕਿਸੇ ਨੂੰ ਵੇਚਤਾ, ਰਿੰਗ 'ਚ ਖੜ੍ਹਦੇ ਬੜੀ ਖੁਸ਼ੀ ਹੁੰਦੀ ਹੈ ਯਾਰ ਆਪਾਂ ਲਿਆ ਕੇ ਕਿ ਵੇਚਿਆ ਜਾਂ ਦਿੱਤਾ, ਕੋਈ ਗਾਂਹ ਵਾਲੇ ਕੋਲ ਨਾਮ ਉਹਦਾ ਰੋਸ਼ਨ ਕਰ ਰਹੇ ਆ।
ਹੂੰ। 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 ਜੀ। ਬਿਲਕੁਲ, ਅਗਲਾ ਯਾਦ ਕਰਦਾ ਵੀ ਇਹਨੂੰ ਬਾਈ ਲਾਡੀ ਨੇ ਸਾਨੂੰ ਆਹ ਜਾਨਵਰ ਦਿੱਤਾ ਸੀ, ਅਸੀਂ ਅੱਜ ਸ਼ੋਆਂ 'ਚ ਖੜ੍ਹੇ ਹਾਂ ਇਹ ਜਾਨਵਰ ਕਰਕੇ, ਹੈ ਨਾ ਬਾਈ?
ਅਗਲਾ ਯਾਦ ਕਰਦਾ। ਹਾਂਜੀ ਹਾਂਜੀ।
ਨਹੀਂ, ਬਹੁਤ ਚੰਗੀ ਗੱਲ ਆ ਬਾਈ।
ਹਾਂਜੀ ਹਾਂਜੀ।
ਵਪਾਰ ਦਾ ਸ਼ਬਦ ਲੋਕ ਨਾ ਐਂ ਕਹਿ ਲੈਣ ਵੀ ਵਪਾਰੀ ਬੰਦਾ ਜਾਂ ਜਿਹੜਾ ਵਪਾਰ ਕਰਦਾ ਵੀ ਪਤਾ ਨਹੀਂ ਉਹ ਧੋਖਾ ਧੜੀ ਉਹ ਕਰਦਾ ਹੋਊਗਾ।
ਵਪਾਰ ਵੀਰੇ ਦੋ ਗੱਲਾਂ ਹੁੰਦੀਆਂ ਵਪਾਰ, ਸੁੱਚਾ ਵਪਾਰ ਵੀ ਹੁੰਦਾ, ਲੁੱਚਾ ਵਪਾਰ ਹੁੰਦਾ।
ਹੂੰ। ਹੂੰ।
ਸੁੱਚਾ ਵਪਾਰ ਕਰੋ ਕਿ ਸਾਫ ਸੁਥਰਾ ਕਰੋ, ਚੰਗਾ ਜਾਨਵਰ ਲਿਆਓ।
ਹੂੰ।
ਕਿ ਆਪਾਂ ਜ਼ਰੂਰੀ ਮੈਂ ਵੇਚਣ ਵਾਸਤੇ ਨਹੀਂ ਜਾਨਵਰ ਲਿਆਉਂਦਾ, ਕਿ ਆਪਾਂ ਆਪਦੇ ਸ਼ੌਂਕ ਵਾਸਤੇ ਲਿਆਈਦੇ ਆ।
ਠੀਕ ਹੈ ਬਾਈ। ਹੂੰ।
ਤਾਂ ਵਿਕ ਤਾਂ ਆਪੇ ਜਾਂਦਾ ਵੀਰੇ ਜੋ ਜਾਨਵਰ ਚੰਗਾ ਹੋਵੇ, ਆਪ ਖਿੱਚ ਦਾ ਕੇਂਦਰ ਬਣਾਉਂਦਾ ਜਦੋਂ ਆਪਾਂ ਮਿਹਨਤ ਕਰਦੇ ਵੀਰੇ ਉਹਨਾਂ 'ਤੇ।
ਹੂੰ। ਜੀ।
ਬਾਕੀ ਕੰਮ ਵੀਰੇ ਕੋਈ ਮਾੜਾ ਨਹੀਂ ਗਾ, ਕਿ ਹਰੇਕ ਬੰਦਾ ਚਲੋ ਆਪਾਂ ਤਾਂ ਕਹਿੰਦੇ ਹਾਂ ਇਸ ਫੀਲਡ 'ਚ ਆਵੇ, ਕਿ ਇਹ 'ਚ ਕੋਈ ਪੜ੍ਹਾਈ ਦੀ ਲੋੜ ਨਹੀਂ ਗੀ, ਕਿ ਕੋਈ ਭਲਾ ਦੇ ਆਪਣੀ ਇੰਗਲਿਸ਼ ਨਹੀਂ ਲੋੜ, ਕੋਈ ਮੈਥ ਨਹੀਂ, ਸਾਇੰਸ ਦੀ ਲੋੜ ਨਹੀਂ।
ਹੂੰ। ਹੂੰ। ਜੀ। ਹੂੰ।
ਭਲਾ ਅਨਪੜ੍ਹ ਬੰਦਾ ਹੋਵੇ, ਸਿਰਫ ਇੱਕ ਹੱਥੀਂ ਕਿਰਤ ਕਰਨ ਜਾਣਦਾ ਹੋਵੇ, ਹੱਥੀਂ ਮਿਹਨਤ ਕਰਨ ਵਾਲਾ ਹੋਵੇ, ਉਹ ਵੀ ਕੰਮ ਕਰ ਸਕਦਾ ਵੀਰੇ।
ਹੂੰ। ਹਾਂ। ਹੂੰ। ਕਰ ਸਕਦਾ ਬਾਈ। ਹੂੰ।
ਘਾਟਾ ਨਹੀਂ ਪਾਉਂਦੇ, ਯਾਨੀ ਕਿ ਇੱਕ ਮਨ ਬਣਾ ਲਏ ਬੰਦਾ ਜਾਨਵਰ ਜਾਨੀ ਕੁਛ ਛੱਡਦੇ ਵੀਰੇ।
ਬਿਲਕੁਲ ਬਾਈ।
ਬਿਲਕੁਲ, ਆਪਾਂ ਨੂੰ ਤਾਂ ਵੀਰੇ ਬਹੁਤ ਕੁਛ ਦਿੰਦੇ ਇਹ।
ਨਹੀਂ, ਚੰਗੀ ਗੱਲ ਆ ਬਾਈ।
ਘੋੜੇ ਹੋਏ, ਕੋਈ ਵੀ ਚੀਜ਼ ਆ, ਕਿਸੇ ਨੂੰ ਸ਼ੌਂਕ ਕਬੂਤਰਾਂ ਦਾ ਵੀਰੇ, ਕਿਸੇ ਨੂੰ ਲਾ ਲਓ ਬੱਕਰੀਆਂ ਦਾ, ਕਿਸੇ ਨੂੰ ਕੁੱਤਿਆਂ ਦਾ।
ਠੀਕ ਹੈ ਬਾਈ।
ਜੇ ਆਪਾਂ ਦਿਲੋਂ ਕਰਦੇ ਆ, ਇਹ ਵੀ ਵੀਰੇ ਕੁਛ ਨਾ ਕੁਛ ਦਿੰਦੇ ਆਪਾਂ ਨੂੰ।
ਦਿੰਦੇ ਆ, ਬਿਲਕੁਲ ਦਿੰਦੇ ਆ ਬਾਈ।
ਹਾਂਜੀ।
ਹੁਣ ਅੱਜ ਅਸੀਂ ਤੁਹਾਡੇ ਕੋਲ ਬੈਠੇ ਹਾਂ ਬਾਈ, ਘੋੜਿਆਂ ਕਰਕੇ ਹੀ ਬੈਠੇ, ਇੰਨੀ ਦੂਰੋਂ ਚੱਲ ਕੇ ਆਏ ਹਾਂ। ਤੇ ਤੁਹਾਨੂੰ ਤਾਂ ਸ਼ੌਕ ਆ ਗਿਆ ਘੋੜਿਆਂ ਦਾ, ਮੈਂ ਉਹਦੀ ਆਪਣੇ ਭੇਜ ਦੀ ਗੱਲ ਵੀ ਕਰਾਂ, ਇਹਨੂੰ ਬੱਕਰੀਆਂ ਦਾ ਬਹੁਤ ਸ਼ੌਕ ਆ ਬਾਈ, ਤੇ ਮੈਨੂੰ ਐਂ ਲੱਗਦਾ ਵੀ ਇਹ ਅੱਗੇ ਬੱਕਰੀਆਂ ਚੱਕਰ ਨਾਮ ਖੱਟੂਗਾ ਉਹਦਾ।
ਸਹੀ ਗੱਲ ਆ ਵੀਰੇ। ਨਹੀਂ ਚਲੋ ਵੀਰੇ, ਆਪਾਂ ਤਾਂ ਕਹਿੰਦੇ ਵਧੀਆ ਅਟੈਚਮੈਂਟ ਨਾਲ ਰਵੇ ਹਨਾ ਬੱਚਾ।
ਮੈਂ ਇਹਨੂੰ ਬਹੁਤ ਕਿਹਾ, ਮੈਂ ਕਿਹਾ ਤੇਰੀ ਘੋੜੇ ਨਾਲ ਫੋਟੋ ਖਿੱਚ ਦੇਣਾ, ਕਹਿੰਦਾ ਨਾ, ਮੇਰੇ ਤਾਂ ਬੱਕਰੀ ਨਾਲ ਹੀ ਫੋਟੋ ਖਿੱਚ, ਤੇ ਉਸੇ ਨਾਲ ਹੀ ਖਿਚਾਈਆਂ ਨੇ।
ਨਹੀਂ, ਇਹ ਵੀ ਚਲੋ ਵੀਰੇ ਹੌਲੀ ਹੌਲੀ ਵਧਾਵਾਂਗੇ ਜਗ੍ਹਾ ਬਣਾ ਕੇ।
ਨਾ, ਬਿਲਕੁਲ ਚੰਗੀ ਗੱਲ।
ਚਲੋ ਇਹ ਵੀ ਇੱਕ ਵਧੀਆ ਹਰੇਕ ਜ਼ਿਮੀਂਦਾਰ ਰੱਖ ਸਕਦਾ, ਕੋਈ ਮਾੜਾ ਨਹੀਂ ਕੰਮ, ਜਿਵੇਂ ਆਪਾਂ ਕਹਿ ਦਈਏ ਚੰਗਾ ਕੰਮ ਆ।
ਨਹੀਂ, ਚੰਗਾ ਕੰਮ ਆ ਵੀਰੇ।
ਬਾਕੀ ਇਹਨਾਂ ਦਾ ਕੋਈ ਚਲੋ ਆਪਣੇ ਲੋਕ ਜਿਵੇਂ ਸੰਗਦੇ ਆ, ਫੀਡ ਦੀ ਲੋੜ ਨਹੀਂ, ਜਿਹੜਾ ਬੰਦਾ ਖੇਤ ਦਾ ਜਾਣੀ ਪੈਰਾਂ ਦੀ ਕਹਿ ਸਕਦੇ ਆਪਾਂ ਅੱਡੀਆਂ ਦੀ ਘਸਾਈ ਭਾਲਦੀਆਂ, ਭਲਾ ਬਿਨਾਂ ਦਾਣੇ ਤੋਂ ਵੀ ਇਹਨੂੰ ਆਪਾਂ ਪਾਲ ਸਕਦੇ ਹਾਂ।
ਪਾਲ ਸਕਦੇ ਆ।
ਕਿ ਸਿਰਫ ਬੰਦਾ ਇੱਕ ਹਿੰਮਤੀ ਹੋਣਾ ਚਾਹੀਦਾ ਵੀਰੇ ਇਹ 'ਚ।
ਬਿਲਕੁਲ ਵੀਰੇ।
ਕੋਈ ਘਰੋਂ ਦਾਣਾ ਪਾਉਣ ਦੀ ਲੋੜ ਨਹੀਂ, ਸਿਰਫ ਇੱਕ ਦਰਖਤ ਜਾਂ ਕੁਛ ਆਪਣੇ ਖੇਤਾਂ 'ਚ ਜ਼ਿਮੀਂਦਾਰ ਕੋਲੇ ਹਰੇਕ ਕੁਛ ਹੁੰਦੇ ਵੀਰੇ ਉਹ ਚੀਜ਼ ਕਿ ਆਪਾਂ ਪਾਲ ਸਕਦੇ ਹਾਂ ਵਧੀਆ ਇਹ।
ਹੁੰਦੇ ਹੀ ਆ ਵੀਰੇ। ਇੰਨੇ ਕੁ ਲੂਸਾਂ ਨਾਲ, ਹਰੇ ਚਾਰੇ ਨਾਲ ਰੱਜ ਜਾਂਦੇ ਨੇ ਬਾਈ, ਮਾੜਾ ਮੋਟਾ ਪਾਉਂਦੇ ਹਨਾ।
ਹਾਂ, ਬਾਕੀ ਉਹ ਵੀਰੇ ਜਦੋਂ ਰੱਖ ਹੀ ਲਈਆਂ ਵੀਰੇ, ਫੇਰ ਤਾਂ ਆਪਾਂ ਸਾਰਾ ਕੁਛ ਹੀ ਆਪਾਂ ਪ੍ਰਬੰਧ ਕਰ ਹੀ ਲੈਂਦੇ ਹਾਂ।
ਬਿਲਕੁਲ ਬਿਲਕੁਲ ਜੀ। ਲਓ ਜੀ, ਬਾਈ ਨਾਲ ਮੈਂ ਗੱਲਬਾਤ ਕਰਾਈ ਤੁਹਾਡੀ ਤੇ ਬਸ਼ੇਰਾ ਦਿਖਾਇਆ ਤੁਹਾਨੂੰ Great Ghambler ਦਾ, ਤੇ ਮਾਂ ਉਹਦੀ ਹੈਗੀ ਆ ਮੱਜੂ ਕੇ ਲਾਈਨ ਦੀ। ਬਹੁਤ ਸੋਹਣਾ ਕੰਬੀਨੇਸ਼ਨ ਆ ਦੋਵੇਂ ਲਾਈਨਾਂ ਦਾ। ਬਾਈ ਨੇ ਓਪਨ ਫੋਰ ਸਟੱਡ ਕਰਤਾ, 41,000 ਰੁਪਇਆ ਫੀਸ ਆ। ਬਾਈ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਦੇਤਾ, ਜਿਸ ਕਿਸੇ ਭਰਾ ਨੂੰ ਮਤਲਬ ਬਰੀਡਿੰਗ ਸਰਵਿਸ ਲੈਣੀ ਹੋਵੇ, ਬਾਕੀ ਬਾਈ ਨਾਲ ਤੁਸੀਂ ਵੈਸੇ ਵੀ ਕੋਈ ਰਾਏ ਲੈਣੀ ਹੋਵੇ, ਬਾਈ ਬਹੁਤ ਡਾਊਨ ਟੂ ਅਰਥ ਬੰਦਾ, ਤੁਸੀਂ ਬਾਈ ਨੂੰ ਫੋਨ ਲਾ ਲਿਓ, ਤੁਹਾਨੂੰ ਬਾਈ ਸਹੀ ਸਲਾਹ ਦੇਊਗਾ। ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।